ਲਓ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਬਾਈ ਸਾਰਿਆਂ ਦੇ ਠੀਕ ਠਾਕ ਆ? ਲਓ ਜੀ, ਅੱਜ ਬਾਈ ਪਹੁੰਚੇ ਵੇ ਆਪਾਂ ਬਿੰਦੂ ਬਾਈ ਕੋਲ। ਬਿੰਦੂ ਬਾਈ ਕੋਲ ਪਹੁੰਚੇ ਵੇ। ਬਿੰਦੂ ਬਾਈ ਨੇ ਵੀ ਬਾਈ ਐਤਕੀ ਬੱਚੇ ਲੱਤੇ ਤੇ ਜ਼ਿਆਦਾ, ਕਹਿੰਦਾ ਚਲੋ ਆਏ ਆ ਵੀ ਥੋੜ੍ਹੇ ਬਹੁਤੇ ਜਿਹੜੇ ਜ਼ਿਆਦਾ ਹੋਣਗੇ ਉਹ ਆਪਾਂ ਥੋੜ੍ਹੇ ਜਿਹੇ ਵਿੱਚ ਕੁਛ ਕਬੂਤਰ sale ਵੀ ਕਰ ਦੇਣੇ ਆ ਬੱਚੇ ਹੈ ਨਾ ਨਵੇਂ ਜਿਹੜੇ। ਠੀਕ ਹੈ ਜੀ, ਨਵੇਂ ਬੱਚੇ ਕਹਿੰਦੇ ਵੀ ਆਪਾਂ ਥੋੜ੍ਹੇ ਜਿਹੇ sale ਕਰ ਦਾਂਗੇ ਹੈ ਨਾ। ਅਤੇ ਬੱਚੇ ਤੇ ਜ਼ਿਆਦਾ ਬਾਈ, ਬਾਕੀ ਕਰਦੇ ਆ ਬਾਈ ਨਾਲੇ ਗੱਲਬਾਤ, ਬਾਈ ਨੂੰ ਇਹ ਪੁੱਛਾਂਗੇ ਜੋ ਵੀ ਆ। ਬਾਈ ਵੀ ਪਹੁੰਚ ਗਿਆ ਆਪਣੇ ਕੋਲ, ਉਹਦੇ ਨਾਲ ਹੀ ਕਰਾਂਗੇ ਗੱਲਾਂ ਬਾਤਾਂ, ਨਾਲੇ ਕਬੂਤਰਾਂ ਦਾ ਆਪਾਂ ਸ਼ੌਂਕ ਕਰਾਵਾਂਗੇ ਜਿਹੜੇ ਦੇਣੇ ਵਾਲੇ ਆ। ਮਿਲੋ ਬਾਈ ਇੱਧਰ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਵੀਰ ਠੀਕ ਠਾਕ ਆ ਜੀ?
ਹੋਰ ਹਾਂ, ਹੋਰ ਕਿਰਪਾ ਠੀਕ ਠਾਕ ਬਾਈ, ਵਧੀਆ ਐਨ ਚੜ੍ਹਦੀ ਕਲਾ।
ਐਨ ਵਧੀਆ ਵੀਰੇ, ਵਧੀਆ ਜੀ।
ਹੋਰ ਕਿਆ ਬਣਾ ਰਹੇ ਅੱਜ ਕੱਲ੍ਹ?
ਬਸ ਬਾਈ ਠੰਡ ਦਾ ਟਾਈਮ ਆ।
ਹੈਂ,
ਹੈਪੀ ਬਾਈ ਵੀਰੇ ਸਾਰਿਆਂ ਨੂੰ ਹੈਪੀ ਲੋਹੜੀ ਵੀਰੇ।
ਠੀਕ ਹੈ ਠੀਕ ਹੈ, ਹੈਪੀ ਲੋਹੜੀ ਬਾਈ ਸਾਰਿਆਂ ਨੂੰ। ਬਾਕੀ ਹੁਣ ਬਾਈ ਅੱਜ ਬਾਈ ਦੇ ਮੂੰਹ ਬਾਈ ਜਿਹੜੇ ਬੱਚੇ ਆਪਾਂ ਕੱਢੇ ਆ, ਇਹ ਬੱਚੇ ਫਿਰ ਦੇ ਦੇਣੇ ਆਪਾਂ ਥੋੜ੍ਹੇ ਬਹੁਤੇ ਵਿੱਚ, ਸਿੱਧਾ ਕਰਨਾ ਇਹਨਾਂ ਦਾ, sale ਕਰਨੇ ਇਹ।
ਕਬੂਤਰ ਮੈਂ ਯਾਰ ਇੰਨੇ ਤਾਂ ਇੱਕ ਬੰਦਾ ਇਕੱਲੇ ਬੰਦਾ ਜਿੱਦਾਂ ਤੂੰ ਤੁਸੀਂ ਵੀਰ ਭਾਈ ਰਲ ਗਏ ਆਪਾਂ, ਠੀਕ ਨਾ, ਆਪਣੇ ਜਿੰਨੇ ਵੀ ਸਾਰੇ ਵੀਰ ਭਾਈ ਰਲ ਕੇ ਹੱਦ ਦੇ ਹੱਦ ਦਸ ਬਾਰਾਂ ਬਾਰੀ ਛੱਡ ਹੋਊਗੀ ਬਾਈ, ਠੀਕ ਨੀ।
ਹੂੰ, ਠੀਕ ਆ।
ਹੁਣ ਮੇਰੇ ਕੋਲ ਕਬੂਤਰ ਘੱਟ ਤੋਂ ਘੱਟ ਇਸ ਵਾਰ ਮੇਰੇ ਕੋਲ ਤੀਹ ਦੇ ਲਗਭਗ ਬੱਚੇ ਕੱਢੇ ਹੋਏ ਆ।
ਹੂੰ,
ਤੀਹ ਵਿੱਚੋਂ ਆਪਾਂ ਨੇ ਪੰਦਰਾਂ ਕੁ sale ਕਰ ਦੇਣੇ, ਠੀਕ ਨੀ।
ਹਾਂ ਠੀਕ ਆ।
ਸਾਰੇ ਬੱਚੇ ਨੇ ਉੜਨੇ ਦੀ ਬੜੀ ਗਾਰੰਟੀ ਆ ਵੀ ਜੇ ਨਾ ਨਾ ਵੀ ਉੜਿਆ ਅਗਲਾ ਮੈਨੂੰ ਕਬੂਤਰ ਵਾਪਸ ਕਰ ਦੇਵੇ ਮੇਰਾ।
ਠੀਕ ਆ।
ਆਪਾਂ ਜਿੰਨੇ ਉਹਦੇ ਲੱਤੇ ਹੋਣਗੇ ਜੋ ਵੀ, ਆਪਾਂ ਸਿਰਫ ਦਾਣੇ ਦਾ ਮੁੱਲ ਲੈਣਾ ਅਗਲੇ ਤੇ ਠੀਕ ਨੀ।
ਹੂੰ, ਵਾਹ, ਠੀਕ ਆ।
ਜਿੰਨੇ ਕੁ ਆਪਾਂ ਵੀ ਆਪਣੇ ਸਾਰੇ
ਬਾਈ ਵੇਚਣ ਦਾ ਕਾਰਨ ਇਹ ਆ, ਚਲੋ ਬੱਚੇ ਬਾਈ ਬਾਈ ਨੇ ਜ਼ਿਆਦਾ ਕਢਾ ਲਏ, ਕਿਉਂਕਿ ਤੁਹਾਨੂੰ ਵੀ ਪਤਾ ਹੀ ਆ ਪੰਦਰਾਂ ਕੁ ਬਾਜ਼ੀਆਂ ਹੀ ਛੱਡ ਹੁੰਦੀਆਂ।
ਹੂੰ ਨਾ ਇੰਨੇ ਕੁ ਛੱਡ ਹੁੰਦੇ ਬਾਈ ਯਾਰ।
ਠੀਕ ਆ ਬਾਈ, ਐਵੇਂ ਕੋਈ ਗੱਪ ਦਾ ਕੋਈ ਮਾਰਨ ਸਾਨੂੰ ਵੀ ਕੋਈ ਫਾਇਦਾ ਨਹੀਂ, ਪੰਦਰਾਂ ਸੋਲਾਂ ਬਾਜ਼ੀਆਂ ਹੀ ਦੇਖ ਹੁੰਦੀਆਂ।
ਹਾਂ
ਚਲੋ ਇੰਨੇ ਕੁ ਬੱਚੇ ਆਪਣੇ ਕੋਲ ਹੈਗੇ ਆ, ਠੀਕ ਆ ਜੀ। ਬਾਕੀ ਪੰਦਰਾਂ ਕੁ ਬੱਚੇ ਆਪਾਂ ਨੇ ਬਾਈ sale ਵੀ ਕਰ ਦੇਣੇ ਆ, ਪੰਦਰਾਂ ਹੋ ਗਏ, ਵੀਹ ਹੋ ਗਏ, ਜਿੰਨਾ ਵੀ ਆ ਉਨੇ ਕੁ ਆਪਾਂ ਨੇ sale ਕਰ ਦੇਣੇ ਆ।
ਹੂੰ
ਬਾਈ ਨੇ ਬਾਈ ਉਡਾਏ ਵੇ ਵੀ ਆ ਬੱਚੇ ਵਿੱਚ ਵਿੱਚ ਹਾਂ, ਉਹ ਜਿਹੜੇ ਉੱਪਰ ਵਾਲੇ ਆ ਉਹ ਬੱਚੇ ਛੋਟੇ, ਉਹ ਉਹ ਨਹੀਂ ਲੱਗੇ ਵਾ ਹਨਾ, ਉਹ ਉੱਪਰ ਜਾਲ 'ਚ।
ਨਾ ਸਾਰੇ ਲੱਗੇ ਹੋਏ ਬਾਈ, ਛੱਤੀ 'ਚ ਲੱਗੇ ਹੋਏ ਸਾਰੇ, ਉਹ ਨਹੀਂ ਲੱਗੇ ਹੋਏ। ਹਾਂ ਉਹ ਤਾਂ ਹੁਣ ਦੇ ਆ ਮੇਰੇ ਖਿਆਲ 'ਚ ਜਿਹੜਾ ਗਿਆਰ੍ਹਵੀਂ ਦੀ ਜੋੜੀਆਂ ਤੋੜੀਆਂ ਬਾਈ ਯਾਰ, ਆ ਜੱਦੇ ਆ ਮੈਂ ਗਿਆਰ੍ਹਵੀਂ ਜਦ ਜੋੜੀਆਂ ਤੋੜਤੇ ਤੇ ਆ ਇੱਕ ਮਹੀਨਾ ਖੁੱਡਾ ਖੁੱਲਿਆ ਨਹੀਂ ਹੈਗਾ ਹੁਣ ਠੰਡ ਕਰਕੇ।
ਹੂੰ, ਅੱਛਾ, ਹਾਂ
ਆ ਹੁਣ ਅੱਜ ਧੁੱਪ ਲਗਾਈ ਸਾਰਿਆਂ ਨੂੰ ਬਾਈ।
ਠੀਕ ਆ, ਧੁੱਪ ਲਵਾਤੀ ਹੈ ਨਾ ਸਾਰੇ ਕਬੂਤਰਾਂ ਨੂੰ, ਵਧੀਆ ਹੈ।
ਹੂੰ
ਬਾਕੀ ਬਾਈ ਤੁਹਾਨੂੰ ਹੁਣ ਸ਼ੌਂਕ ਕਰਾਉਂਦੇ ਆ ਜਿਹੜੇ ਜਿਹੜੇ ਬੱਚੇ ਆਪਾਂ ਪਹਿਲਾਂ sale ਕਰਨੇ ਆ, ਪਹਿਲਾਂ ਉਹ ਉਹ ਕਬੂਤਰਾਂ ਦਾ ਸ਼ੌਂਕ ਕਰਾਉਂਗੇ।
ਹਾਂ
ਠੀਕ ਹੈ ਜੀ। ਬੱਚੇ ਆਪਾਂ ਨੇ ਤਕਰੀਬਨ ਸਾਰੇ ਹੀ ਕੱਢੇ ਹੋਏ ਆ ਇਹਦੇ ਵਿੱਚ, ਜਾਲ 'ਚ ਕੱਢ ਲਏ ਤੇ ਆਪਾਂ ਨੇ ਪਹਿਲਾਂ।
ਆਪਾਂ ਨੇ ਬਾਈ ਜਿਹੜੇ ਜਿਹੜੇ ਹੈਗੇ ਕਬੂਤਰ ਰੰਗ ਬਰੰਗੇ, ਮੇਰੇ ਕੋਲ ਡੱਬੇ ਕਬੂਤਰ ਆ, ਉਹਦੇ ਵਿੱਚ ਯਾਰ ਸੱਤ ਅੱਠ ਕਬੂਤਰ ਇਹ ਡੱਬੇ ਕਬੂਤਰ ਆ, ਸੁਰਖੇ ਆ, ਭੂਰੇ ਆ, ਉਹ ਆਪਾਂ ਨੇ ਦੇਣੇ ਨਹੀਂ ਬਾਈ ਯਾਰ।
ਹੂੰ,
ਆਪਾਂ ਬਾਅਦ ਚ ਸ਼ੌਂਕ ਕਰਾ ਦਾਂਗੇ ਦਿਖਾਉਣ ਵਾਸਤੇ ਵੀ ਉਹ ਆਪਾਂ ਨੇ ਦੇਣੇ ਨਹੀਂ ਬਾਈ, ਨਾ ਭੂਰੇ ਦੇਣੇ, ਨਾ ਸੁਰਖੇ, ਨਾ ਡੱਬੇ, ਠੀਕ ਨੇ।
ਠੀਕ ਆ। ਹੂੰ, ਠੀਕ ਆ। ਹੁਣ ਆਪਾਂ ਨੇ ਸ਼ੌਂਕ ਉਹਨਾਂ ਦਾ ਹੀ ਕਰਾਉਣਾ ਪਹਿਲਾਂ ਬਾਈ ਜਿਹੜੇ ਆਪਾਂ ਨੇ sale ਕਰਨੇ ਆ। ਠੀਕ ਹੈ ਜੀ।
ਹਾਂ ਯਾਰ, ਹਾਂ
ਠੀਕ ਆ, ਚਲੋ ਆਪਾਂ ਹੁਣ ਇੱਕ ਇੱਕ ਕਰਕੇ ਬਾਈ ਤੁਹਾਨੂੰ ਸ਼ੌਂਕ ਕਰਾਉਂਦੇ ਆ। ਜਿਹੜੇ ਵੀਰ ਨੇ ਬਾਈ ਲੈਣੇ ਹੋਏ ਬਾਈ ਨੂੰ ਫੋਨ ਕਰ ਲਿਓ। ਮੇਰਾ ਵੀਰ ਫੋਨ ਉਹੀ ਕਰੇ ਕਰੋ ਜਿਹਨੇ ਕਬੂਤਰ ਲੈਣੇ ਹੁੰਦੇ ਆ, ਸਵਾਦ ਲੈਣੇ ਵਾਲੇ ਵਿੱਚ ਬਹੁਤ ਹੁੰਦੇ ਆ, ਪਰ ਐਦਾਂ ਨਾ ਕਰੇ ਕਰੋ।
ਬਾਈ ਤਾਂ
ਹਰੇਕ ਬੰਦਾ ਕੰਮਕਾਰ ਵਾਲਾ ਬਾਈ, ਟਾਈਮ ਵੀ ਨਹੀਂ ਹੁੰਦਾ ਹੈਗਾ। ਠੀਕ ਹੈ ਜੀ, ਵੀ ਫੋਨ ਬਾਈ ਨੂੰ ਉਹੀ ਕਰਿਓ ਜਿਹਨੇ ਬਾਈ ਕਬੂਤਰ ਲੈਣੇ ਹੋਏ। ਠੀਕ ਹੈ ਜੀ, ਤੁਹਾਨੂੰ ਕਬੂਤਰ ਪਸੰਦ ਆਉਂਦੇ ਹੋਏ ਬਾਈ ਦਾ ਨੰਬਰ ਦੇ ਦੇਣਾ ਆਪਾਂ ਨੇ, ਤੁਹਾਨੂੰ ਰੇਟ ਦੱਸ ਦੇਣਾ।
ਹੁਣ
ਰੇਟ ਜਾਇਜ਼ ਹੋਊਗਾ, ਕੋਈ ਨਜਾਇਜ਼ ਰੇਟ ਨਹੀਂ ਹੋਊਗਾ, ਕਿਉਂਕਿ ਦੇਖੋ ਹਰੇਕ ਬੱਚਾ ਬਾਈ ਬੰਦਾ ਮਿਹਨਤ ਕਰਦਾ ਏ, ਬੱਚੇ ਪਾਲਦਾ ਏ, ਲੈਣ ਤੇ ਲੈ ਕੇ ਪਾਲਣੇ ਤੱਕ ਤੁਹਾਨੂੰ ਪਤਾ ਹੀ ਆ ਬਾਈ ਪ੍ਰੋਸੈਸ ਦਾ। ਫਿਰ ਦਾਣਾ ਪਾਣੀ ਜੋ ਵੀ ਦੇਖਭਾਲ ਸਾਰੀ ਦਵਾਈ ਬੂਟੀ ਦੇਖਣਾ ਪੈਂਦਾ, ਖਰਚਾ ਹੈ ਨਾ, ਹਰੇਕ ਬੰਦੇ ਦੇ ਆਪਣੇ ਖਰਚੇ ਵੀ ਹੁੰਦੇ ਆ। ਚਲੋ ਜੋ ਵੀ ਹੈ, ਫਿਰ ਜਿਹੜੇ ਬੱਚੇ ਆ ਬਾਈ ਆਪਾਂ ਉਹ ਤੁਹਾਨੂੰ ਦੱਸ ਦੇਣੇ ਆ, ਤੁਹਾਨੂੰ ਸ਼ੌਂਕ ਕਰਾ ਦੇਣਾ ਹੁਣ।
ਹੂੰ
ਬਾਕੀ ਜਿਹਨੂੰ ਬਾਈ ਪਸੰਦ ਆਏ ਬਾਈ ਨੂੰ ਫੋਨ ਕਰ ਲਿਓ। ਠੀਕ ਹੈ ਜੀ, ਰੇਟ ਜੈਨੂਅਨ ਹੋਊਗਾ, ਤੁਹਾਨੂੰ ਲਾਸਟ ਵਿੱਚ ਰੇਟ ਵੀ ਦੱਸ ਦੇਣਾ, ਬਾਈ ਦਾ ਨੰਬਰ ਵੀ ਦੱਸ ਦੇਣਾ, ਉਹ ਬੰਦੇ ਫੋਨ ਕਰ ਲਿਓ ਜਿਹਨੇ ਲੈਣੇ ਹੋਏ। ਠੀਕ ਹੈ ਜੀ, ਹੁਣ ਤੁਹਾਨੂੰ ਕੱਲਾ ਕੱਲਾ ਕਰਕੇ ਆਪਾਂ ਸ਼ੌਂਕ ਕਰਾਉਂਦੇ ਆ। ਆ ਜਾਓ ਬਾਈ।
ਜੀ ਵੀ ਨਹੀਂ ਕਰਦਾ ਹੁਣ ਜ਼ਿਆਦਾ ਮੇਰੇ ਪਾਸੇ ਉੜਨੇ ਹੈ ਨਹੀਂ, ਰੱਖ ਕੇ ਕਿਆ ਕਰੂੰਗਾ ਮੈਨੇ, ਠੀਕ ਨਹੀਂ ਜਾਂ ਨਹੀਂ ਹੋਣੇ।
ਹੂੰ ਉੜਨੇ ਤਾਂ ਹੈ ਨਹੀਂ ਇੰਨੇ, ਆਪਾਂ ਤੇ ਡਾ ਨਹੀਂ ਹੋਏ, ਰੱਖ ਕੇ ਵੀ ਕੋਈ ਫਾਇਦਾ ਨਹੀਂ, ਡਾ ਨਹੀਂ ਹੋਣੇ ਹੈਗੇ, ਤਾਂ ਕਰਕੇ ਬਾਈ ਆਪਾਂ ਨੇ ਕੁਛ ਕੁ ਬੱਚੇ sale ਕਰ ਦੇਣੇ। ਠੀਕ ਹੈ ਜੀ, ਜਿਹਨੂੰ
ਹੁਣ ਬੰਦਾ ਹੁਣ sale ਕਰਨਾ ਤਾਂ ਹੁੰਦਾ ਵੀਰੇ ਆਪਾਂ ਨੂੰ ਵੀ ਵੀ ਚੱਲ ਯਾਰ ਸਾਡੇ ਆਪਣੇ ਐਂਟਰੀ ਐਂਟਰੀ ਦੇ ਪੈਸੇ ਹੋ ਜਾਂਦੇ, ਠੀਕ ਨੀ।
ਹੂੰ ਹਾਂ ਚਲੋ ਬਾਈ ਆਪਣੇ ਖਰਚੇ ਹੁੰਦੇ ਬਹੁਤ, ਜ਼ਰੂਰੀ ਨਹੀਂ ਹੈਗਾ ਜੋ ਵੀ ਹੈ, ਹਰੇਕ ਬੰਦੇ ਨੂੰ ਆਪਣੇ ਆਪਣੇ ਖਰਚੇ ਹੁੰਦੇ।
ਹਾਂ
ਕਰਾਉਂਦੇ ਆ ਬਾਈ ਸ਼ੌਂਕ ਤੁਹਾਨੂੰ ਹੈ ਨਾ। ਲਓ ਜੀ ਬਾਈ,
ਕਈ ਬਾਈ ਕਈ ਕਬੂਤਰ ਇਹ ਉਹ ਆ ਜਿਹੜੇ ਮੇਰੇ ਪੈਣਾ ਪਾਸ ਹੋਏ ਹੋਏ ਆ, ਠੀਕ ਨੀ।
ਠੀਕ ਆ ਠੀਕ ਆ
ਆਪਾਂ ਨੇ ਉਹਨਾਂ ਦਾ ਇੱਕ ਇੱਕ ਬੱਚਾ ਰੱਖ ਲਿਆ ਪੈਣੀ, ਬਾਕੀ ਉਹ ਦਿਖਾਏ ਨਹੀਂ ਆਪਾਂ, ਠੀਕ ਨੀ।
ਠੀਕ ਆ ਠੀਕ ਆ ਜੀ, ਠੀਕ ਆ।
ਜਿਹੜਾ ਇਹ ਕਬੂਤਰ ਆਪਣਾ ਜਿਹੜਾ ਪਿੰਡ ਦੂਸਰਾ ਉੜਿਆ ਦਾ ਆਪਣਾ ਵਾ, ਇਹ ਉਹਦੇ ਪੱਠੇ ਆ ਬਾਈ, ਇਹ ਵੀ ਸੇਮ ਕਾਪੀ ਇਹ, ਠੀਕ ਨੀ।
ਹਾਂ ਅੱਛਾ, ਠੀਕ ਆ।
ਹੁਣ ਇਹਨਾਂ ਦੇ ਯਾਰ ਇਹ ਲਾਸਟ ਵਾਲੇ ਕੰਨੀਆਂ ਆਉਂਦੀਆਂ ਬਾਈ ਇਹਨਾਂ ਦੀਆਂ,
ਆਹ ਦੇਖ ਲਓ ਬਾਈ, ਕਰ ਲਓ ਸ਼ੌਂਕ ਪੱਲੇ ਇਹਦੇ।
ਲਾਸਟ ਵਾਲੇ ਕੰਨੀਆਂ ਆਉਂਦੀਆਂ।
ਠੀਕ ਆ ਜੀ।
ਜ਼ਿਆਦਾਤਰ ਮੈਂ ਇਹ ਦੂਸਰੇ ਛੱਡਦਾ ਹੁੰਦਾ ਬਾਈ, ਜਿਹੜੇ ਕੰਧ ਅਪ੍ਰੈਲ ਵਿੱਚ ਮਾਰਚ ਵਿੱਚ ਬਾਜ਼ੀਆਂ ਹੁੰਦੀਆਂ ਨਾ, ਇਸ ਬਹੁਤ ਸਿਆਣੇ ਬੱਚੇ ਆ ਬਾਈ ਇਹ।
ਹੂੰ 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 ਹੂੰ
ਛਤਰੀ ਤਾਂ ਇਹ ਜਦ ਖੋਲਦੀ ਸਾਰੇ ਆ ਜਾਂਦੇ ਬਾਈ, ਟੰਗ ਦੀ ਸਾਰੀ ਛਤਰੀ ਇਹ।
ਠੀਕ ਆ ਜੀ, ਠੀਕ ਆ। ਆ ਪੂਛ 'ਚ ਬਾਈ ਕਾਲਾ ਫੰਗ ਵੀ ਇਹਦੇ ਆ, ਦੇਖੋ ਹਨਾ ਦੋ।
ਹਾਂ ਬਾਈ, ਇਹਦੇ ਬਾਪ ਦੇ ਬਾਪ ਵੀ ਬਾਈ ਸੇਮ ਇਹੋ ਜਿਹੀ ਆ ਜੇ।
ਅੱਛਾ, ਚਿੱਟੀਆਂ ਅੱਖਾਂ ਦਾ ਬਾਈ ਹੈ ਨਾ, ਚਿੱਟੀਆਂ ਅੱਖਾਂ ਦਾ ਬਾਈ।
ਹਾਂ ਚਿੱਟੀਆਂ ਅੱਖਾਂ ਬਾਈ,
ਲੈ ਦੇਖ ਲਓ ਕਬੂਤਰ, ਕਰ ਲਓ ਸ਼ੌਂਕ ਇਹਦਾ। ਪੰਜੇ ਦਿਖਾਇਓ ਮਾੜੇ ਜਿਹੇ। ਆਹ ਇਹਦੇ ਬਾਈ ਪੰਜੇ ਆ। ਠੀਕ ਆ ਜੀ, ਬਾਕੀ
ਇੰਨੇ ਸਿਆ ਬਾਈ ਇਹਨਾਂ ਦੇ ਨਹੁੰ ਦੇਖੀ ਬਾਈ ਕੱਡੇ ਕੱਡੇ ਆ ਸਾਲੇ, ਕਈ ਵਾਰੀ ਮੈਨੂੰ ਵੱਢਣੇ ਪੈਂਦੇ ਨਹੁੰ ਇਹਨਾਂ ਦੇ, ਸਾਲੇ ਜਾਲੀ 'ਚ ਫਸ ਜਾਂਦੇ ਨਾ ਬਾਈ, ਸਾਲੇ ਆਪ ਤੜਾ ਲੈਂਦੇ, ਫਿਰ ਫੇਰ ਨਹੁੰ ਕੱਟੇ ਕੱਟਣੇ ਪੈਂਦੇ ਇਹਨਾਂ ਦੇ।
ਹੂੰ ਨੌ ਬੜੇ ਪੱਕੇ ਆ। ਠੀਕ ਆ, ਸਹੀ ਹੈ, ਸਹੀ ਹੈ।
ਆ ਵੀ ਬਾਈ ਇਹਦੇ ਹੀ ਭਾਈ ਆ ਇਹ।
ਠੀਕ ਆ।
ਹਾਂ ਪਹਿਲਾਂ ਕਾਂਤਾ ਤਾਂ ਹੁਣ ਇਹ ਹੋ ਗਿਆ, ਇਹਦਾ ਜੌਂ ਜੇ ਰਹਿ ਗਏ ਇਹਦੇ।
ਅੱਛਾ।
ਹਾਂ ਜਾਂ ਸ਼ੁਰੂ ਸ਼ੁਰੂ 'ਚ ਬਾਈ ਇਹਨਾਂ ਉਡਾਉਂਦਾ ਤਾਂ ਮੈਂ ਇਹਨਾਂ ਨੂੰ, ਜਿੱਕਣਾ ਹੁਣ ਸੱਤਵੇਂ ਅੱਠਵੇਂ ਮਹੀਨੇ 'ਚ ਨੌਵੇਂ ਦਸਵੇਂ ਮਹੀਨੇ 'ਚ ਯਾਰ ਦਿਨੇ ਮਾਰ ਜਾਂਦੇ ਤੇ ਦੋਵੇਂ ਬੱਚੇ ਆ ਭੈਣ ਭਾਈ ਉਹ ਆ।
ਹੂੰ ਹੂੰ ਅੱਛਾ, ਠੀਕ ਆ
ਹਾਂ ਪਰ ਗਰਮੀ ਗੁਰਮੀ ਬਾਈ ਇਹ ਤਾਂ ਆਪਾਂ ਦੇਖਿਆ ਨਹੀਂ ਗਰਮੀ ਉਡਾ ਕੇ ਵੀ ਠੰਡੇ ਮੌਸਮ ਵਿੱਚ ਬਾਈ ਇਹ ਵਧੀਆ ਉੱਡਦੇ ਤੇ ਇਹ ਯਾਰ।
ਠੀਕ ਆ ਠੀਕ ਆ ਠੀਕ ਆ।
ਸਵੇਰੇ ਜਿੱਕਣਾ ਵੀ ਅੱਠ ਵਜੇ ਮਾੜਾ ਅੜਾ ਕੇ ਲੰਘ ਜਾਂਦਾ ਤਾਂ
ਇੱਕ ਵਾਰ ਹਾਂ ਪੂਰਾ ਬਸ ਦੋਨੇ ਪੱਲੇ ਬਸ ਇੱਕ, ਹਾਂ ਦੋਨੇ।
ਪੰਜ ਵਜੇ ਤੱਕ ਆਉਂਦੇ ਤੇ ਉੱਡਦੇ ਹੁੰਦੇ ਨੇ ਬਾਈ ਇਹ।
ਠੀਕ ਆ ਜੀ, ਬਾਕੀ ਪੰਜੇ ਦਿਖਾ ਦਿਓ।
ਇੱਥੇ ਕੰਮ ਪਿੰਡੇ ਲੱਗਿਆ ਹੋਇਆ ਤਾਂ ਆ ਦੇਖੀ ਜਾਣੇ ਉੱਡਦੇ ਇਹ।
ਹੂੰ ਹੂੰ
ਇਹਨਾਂ ਦੀ ਇੱਕ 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 ਨੌਂਦਰ ਉਹ ਚਿੱਟੀ ਹੁੰਦੀ ਬਾਈ ਆ ਪੂਰੀ ਪੂਰੀ ਜੀ।
ਹੂੰ
ਅਰੇ ਇਹ ਵੀ ਇੱਧਰ ਇੱਧਰ ਆ।
ਠੀਕ ਆ।
ਇਹ ਉਹਦੇ ਹੀ ਭਾਈ ਆ ਬਾਈ ਜਿਹੜਾ ਆਪਣਾ ਦਿਖਾਇਆ ਆਪਣਾ।
ਠੀਕ ਹੈ ਜੀ, ਠੀਕ ਆ। ਅੱਖ ਅੱਖ ਕਿੱਦਾਂ ਦੀ ਇਹਦੀ?
ਇਹ ਪੀਲੀਆਂ ਅੱਖਾਂ ਦਾ ਬਾਈ।
ਹਾਂ, ਇਹ ਪੀਲੀਆਂ ਅੱਖਾਂ ਦਾ ਬਾਈ। ਠੀਕ ਹੈ ਜੀ, ਕਾਲੀ ਨੋਕ। ਲਓ ਜੀ,
ਇੱਕ ਆ ਬਾਈ, ਇਹ ਵੀ ਪੀਲੀਆਂ ਅੱਖਾਂ ਦਾ ਹੀ ਆ।
ਪੀਲੀਆਂ ਅੱਖਾਂ, ਕਾਲੀ ਨੋਕ, ਇਹ ਵੀ ਕਾਲਾ ਚੀਨਾ ਹੀ ਆ।
ਹਾਂ, ਇਸ ਵਾਰ ਕਾਂਤੇ ਬਹੁਤ ਹੈ ਬਾਈ ਯਾਰ, ਆ ਵੀ ਕਾਂਤੇ ਦੇ ਦੋ ਪਰ ਝਾੜਨੇ ਵਾਲੇ ਬਾਈ ਇਹ।
ਹੂੰ, ਠੀਕ ਹੈ ਜੀ, ਠੀਕ ਆ।
ਹੂੰ, ਗੋਲ ਪਰਾਂ ਦਾ ਬਾਈ ਇਹ।
ਠੀਕ ਆ।
ਇਹ ਵੀ ਉਹਨਾਂ ਵਿੱਚੋਂ ਬਾਈ ਇਹ।
ਅੱਛਾ ਜੀ।
ਹਾਂ,
ਠੀਕ ਆ ਜੀ, ਠੀਕ ਆ।
ਇਹਦੇ ਪੈਰ ਦੇ ਬਾਈ ਕਹੇ ਜੇ ਇਹਦੇ।
ਸਾਲੇ ਦਾ ਜਾਮਣੀ ਜਿਹੇ ਪੰਜੇ ਆ ਨਾ।
ਹੂੰ, ਕਾਲਿਆਂ ਨਾਲ ਅੰਦਰ ਇਹਦੇ ਬਾਈ।
ਹੂੰ ਹੂੰ
ਇਹ ਉਹਨਾਂ ਵਿੱਚੋਂ ਆ ਬਾਈ, ਉਹਨਾਂ ਦੇ ਉਹ।
ਠੀਕ ਆ ਜੀ।
ਇੱਕ ਆ ਇਹ ਵੀ ਉਹਦੇ ਵਿੱਚ ਉਹਨਾਂ ਵਿੱਚੋਂ ਆ ਵੀਰੇ ਵੀ। ਇਹ ਚਿੱਟੀਆਂ ਅੱਖਾਂ ਦਾ ਬਾਈ ਇਹ।
ਲਓ। ਹੂੰ, ਚਿੱਟੀਆਂ ਅੱਖਾਂ, ਕਾਲੀ ਨੋਕ, ਕਾਲਾ ਚੀਨਾ ਬੱਚਾ ਬਈ ਇਹ ਵੀ।
ਹੂੰ, ਇਹ ਉਹਦੇ ਬਾਅਦ ਦੇ ਬਾਈ ਇਹ ਆ ਪੱਠਾ।
ਅੱਛਾ,
ਇੱਕ ਇਹ ਲਾਸਟ ਵਿੱਚ ਇੱਕ ਜਾਂ ਝੋਲੇ ਜੋੜੇ ਤੋੜਨੇ ਜ਼ਿਆਦਾ ਆਪਣੇ ਕਢਾ ਦੇ ਤਿਆਰ ਇਹ।
ਠੀਕ ਆ।
ਇਹ ਤੀਹ ਤੇ ਚੌਥੇ ਦੀ ਕਲੀ ਵਿੱਚ ਇਹ, ਤੀਹ ਕਲੀ ਵਿੱਚ ਇਹ ਪੰਜ ਪੱਠਾ ਜਵਾਨ ਹੋ ਗਿਆ ਇਹ।
ਹੂੰ ਹੂੰ
ਪੈਰ ਬਈ ਇਹਦੇ ਵੀ ਕਾਲੇ ਨੌ ਆ, ਇਹਦੇ ਵੀ ਉਹੋ ਜਿਹੇ ਪੈਰ ਆ ਬਾਈ।
ਹੂੰ ਸਹੀ ਆ।
ਬਾਈ ਕਬੂਤਰ ਇੱਕ ਕਬੂਤਰੀ ਹੈ ਬਾਈ ਇਹ, ਬਣ ਗਈ ਮਦੀਨ ਬਣ ਗਈ ਹੁਣ ਇਹ।
ਹੂੰ
ਇਹਦੇ ਲਾਸਟ ਕਲੀ ਆਉਂਦੀ ਇਹਦੀ।
ਹੂੰ ਠੀਕ ਹੈ ਜੀ, ਠੀਕ ਆ। ਠੀਕ ਹੈ ਜੀ। ਇਹਦੀ ਅੱਖ ਕਿੱਦਾਂ ਦੀ ਬਾਈ ਇਹ?
ਇਹ ਪੀਲੀਆਂ ਅੱਖਾਂ ਦੀ ਬਾਈ ਇਹ।
ਇਹ ਵੀ ਪੀਲੀਆਂ ਅੱਖਾਂ ਦੀ ਹੈ ਬਾਈ।
ਇਹਦੇ ਨੋਕ ਇਹਦੀ ਕਾਲੀ ਚਿੱਟੀ ਆ।
ਹੂੰ, ਉੱਪਰ ਤੇ ਮਾਰੀ ਨੋਕ ਕਾਲੀ ਹੈ ਇਹਦੀ।
ਹੂੰ, ਪੱਠਿਆਂ ਤੇ ਹੁਣ ਤਾਂ ਬੜੀਆਂ ਹੋ ਗਈਆਂ ਨਾ ਇਹ।
ਠੀਕ ਹੈ ਜੀ। ਹਾਂ, ਕਬੂਤਰ ਕਬੂਤਰੀਆਂ ਬਣ ਗਏ ਵਿੱਚ ਜਿਹੜੇ ਜ਼ਿਆਦਾ ਉਹ ਆ ਕਬੂਤਰ।
ਹਾਂ, ਅੱਧੀਆਂ ਅੱਧੀਆਂ ਕੈਂਚੀ ਕਰਨੇ ਵਾਲੀਆਂ, ਅੱਧੀਆਂ ਅੱਧੀਆਂ ਬਿਨਾਂ ਕੈਂਚੀ ਦੇ।
ਹੂੰ, ਆਹ ਦੇਖੋ,
ਇਹ ਸ਼ਾਖ ਹੀ ਬਾਈ।
ਕਾਲੀਆਂ ਅੱਖਾਂ ਦੀ ਬਾਈ ਸ਼ਾਖੀ। ਇਹ ਕਬੂਤਰੀ ਹੈ ਬਾਈ?
ਹੂੰ, ਹਾਂ ਪੱਠੇ ਆ ਬਾਈ ਇਹ ਤਾਂ।
ਅੱਛਾ, ਠੀਕ ਆ।
ਪੰਜਵੀਂ ਕਲੀ ਚ ਚੱਲ ਰਹੀ ਹੈ ਜੀ ਇਹ।
ਹੂੰ, ਆ ਰਹੀ ਪੰਜਵੀਂ ਗਲੀ। ਠੀਕ ਹੈ ਜੀ।
ਹੂੰ, ਹੁਣ ਫਰਵਰੀ ਚ ਫੰਗ ਪੱਟੂਗੇ ਇਹਨਾਂ ਦੇ। ਜੇ ਜੇ ਵਿਕ ਗਿਆ ਵਿਕ ਗਏ ਤਾਂ ਵਧੀਆ ਗੱਲ ਹੈ, ਨਹੀਂ ਤਾਂ ਫੇਰ ਪੱਟ ਕੇ ਆਪਣੇ ਫੇਰ ਉਡਾ ਲੈਣੇ ਬਾਈ ਇਹ।
ਇਹ ਬਾਈ, ਹੂੰ, ਠੀਕ ਆ।
ਠੀਕ ਨਹੀਂ?
ਇਹ ਬਾਈ ਆਪਾਂ ਨਾ ਤੁਹਾਨੂੰ ਉਹਨਾਂ ਦਾ ਸ਼ੌਂਕ ਕਰਾ ਰਹੇ ਹਾਂ ਜਿਹੜੇ ਆਪਾਂ ਨੇ ਇਹ sale ਕਰਨੇ ਆ। ਠੀਕ ਆ ਜੀ।
ਇਹ ਆਪਾਂ ਨੇ ਇਉਂ ਨਹੀਂ ਛੱਡੇ ਤੇ ਆਪਾਂ ਨੇ ਇੱਕ ਕਬੂਤਰੀ ਛੱਡੀ ਦੋ ਪਹਿਲੀ ਦੂਈ ਵਾਰੀ ਦੂਈ ਵਾਰੀ ਛੱਡੇ ਤੇ ਆਪਾਂ ਨੇ।
ਪਹਿਲੀ, ਹਾਂ ਹਾਂ ਹਾਂ। ਅੱਛਾ।
ਉਹਦੇ ਵਿੱਚ ਇੱਕ ਡੰਡੇ ਵਾਲੇ ਕਬੂਤਰੀ ਉਡਾਈ ਤੀ ਮੈਂ ਉੱਥੇ ਇਉਂਦ, ਉਹਦੀ ਪੱਠੀਆਂ ਬਾਈ ਇਹ।
ਹੂੰ ਹੂੰ ਹੂੰ
ਮੈਂ ਰੋਕ ਲਈ ਤੀ, ਫਿਰ ਮੈਂ ਕਬੂਤਰੀ ਰੋਕ ਲਈ, ਉਹਨੇ ਸ਼ਾਖੀ ਪੱਠੀ ਹੈ ਆਪਣੀਆਂ ਅੱਖਾਂ ਨਹੀਂ ਆਪ ਉਹ ਤਾਂ ਬੱਚੇ ਕਹਿੰਦੇ ਸ਼ਾਖੇ ਕੱਢੇ ਇਹਨੇ।
ਠੀਕ ਆ। ਹੂੰ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਬਾਈ ਤੁਹਾਨੂੰ ਹੁਣ ਲਗਾਤਾਰ ਸ਼ੌਂਕ ਕਰਾ ਰਹੇ ਹਾਂ ਕਿਉਂਕਿ ਬੱਚੇ ਵੀ ਜ਼ਿਆਦਾ ਏ, ਜ਼ਿਆਦਾ ਹੋਣ ਕਰਕੇ ਥੋੜ੍ਹਾ ਜਿਹਾ ਕੋਈ ਸ਼ੌਂਕ ਕਰਾਉਣ ਵਿੱਚ ਮਾੜਾ ਮੋਟਾ ਰਹਿ ਜਾਵੇ ਤਾਂ ਕੋਈ ਗੱਲ ਨਹੀਂ। ਜਿਹੜੇ ਵੀਰ ਨੇ ਆ ਕੇ ਆਪਣਾ ਦੇਖਣੇ ਬਾਈ, ਬਾਈ ਨਾਲ ਗੱਲ ਕਰ ਲਿਓ, ਤਸੱਲੀ ਨਾਲ ਆਪਣਾ ਦੇਖ ਕੇ ਲੈ ਕੇ ਜਾਇਓ।
ਹਾਂ, ਇਹ ਵੀ ਪੱਠੀ ਬਾਈ, ਉਹਦੀ ਭੈਣ ਹੈ ਵੀ।
ਠੀਕ ਹੈ ਜੀ, ਸ਼ਾਖੀ ਹੈ ਵੀ।
ਹੂੰ ਇਹ ਵੀ ਸ਼ਾਖੀ ਆ।
ਹੂੰ
ਆਪ ਪੀਲੀਆਂ ਅੱਖਾਂ ਦੀ ਆ, ਬੱਚੇ ਸ਼ਾਖੇ ਕੱਢ ਦਿੰਦੀ ਆ, ਕਈ ਵਾਰ ਚਿੱਟੀਆਂ ਅੱਖਾਂ ਦੇ ਕੱਢਦੀ ਆ।
ਹੂੰ ਠੀਕ ਆ, ਠੀਕ ਹੈ ਜੀ।
ਹੈ ਛੋਟੇ ਛੋਟੇ, ਉੱਡਦੀਆਂ ਬਹੁਤ ਆ ਬਾਈ ਇਹ, ਹੈ ਕੱਦ ਛੋਟੇ ਛੋਟੇ ਇਹਨਾਂ ਦੇ।
ਹੂੰ ਹੂੰ ਠੀਕ ਆ। ਬਾਕੀ ਬਾਈ ਆਪਣੀ ਤਸੱਲੀ ਕਰ ਸਕਦਾ ਜਿਹੜਾ ਵੀਰ ਜਿਹਨੇ ਲੈਣੇ ਆ, ਬਾਈ ਨਾਲ ਕੰਟੈਕਟ ਕਰ ਲਿਓ। ਜ਼ਿਆਦਾ ਹੋਣ ਕਰਕੇ ਚਲੋ ਅਸੀਂ ਤਾਂ ਕਰੇ ਵੀ ਤਾਂ ਇਸ ਵਾਰ ਅਸੀਂ ਬੱਚੇ ਜ਼ਿਆਦਾ ਹੀ ਲੈਣ ਤੇ ਵੀ ਚਲੋ ਕੋਈ ਨਹੀਂ ਬਾਈ। ਕਈ ਬੰਦੇ ਨਾ ਬਾਅਦ ਵਿੱਚ ਸਾਨੂੰ ਆਪਣੇ ਭਰਾ ਫੋਨ ਵੀ ਕਰੀ ਜਾਂਦੇ ਵੀ ਬਾਈ ਚਲੋ ਬੱਚੇ ਆਪਾਂ ਦੇ ਦੇ ਕਰੋ ਸਾਨੂੰ ਵੀ ਨਾ, ਆਪਾਂ ਉਡਾ ਲਿਆ ਕਰਾਂਗੇ। ਬਾਈ ਕਈ ਬੰਦਿਆਂ ਕੋਲ ਟਾਈਮ ਨਹੀਂ ਹੁੰਦਾ।
ਹਾਂ, ਇਹ ਬਾਈ ਇਹ ਲਾਲ ਚੀਨਾ, ਇਹ ਇਹ ਪੱਠਾ ਹੀ ਹੈ ਵੈਸੇ ਯਾਰ। ਪਹਿਲਾਂ ਇਹ ਸੁਰਖਾ ਤਾਂ ਇਹ ਹੁਣ ਹੌਲੀ ਹੌਲੀ ਫੰਗ ਝਾੜ ਗਿਆ ਇਹ।
ਹੂੰ
ਹਾਂ, ਇਹ ਲਾਸਟ ਕਲੀ ਵਿੱਚ ਹੈ ਇਹ, ਨੌਵੀਂ ਕਲੀ 'ਚ।
ਠੀਕ ਹੈ ਜੀ।
ਹੂੰ
ਇਹ ਵੀ ਚਿੱਟੀਆਂ ਅੱਖਾਂ ਦਾ ਹੈ,
ਹਾਂ ਬਾਈ,
ਕਾਲੀ ਨੋਕ ਆ ਬਾਈ ਇਹਦੀ। ਠੀਕ ਆ ਜੀ। ਆਹ ਪੰਜੇ ਆ ਬਾਈ ਇਹਦੇ।
ਲਾਲ ਸੁਰਖ ਪੰਜੇ ਬਾਈ ਦੇ, ਜਾਮਣੀ ਜਾਮਣੀ ਲਾਲ ਜੇ।
ਹੂੰ ਇਹ ਵੀ
ਅਕਲਵੀਰ ਵਾਲੇ ਉਹਦੀ ਕਬੂਤਰਾਂ ਦੀ ਬਾਈ ਇਹ
ਅੱਛਾ, ਜਿਹੜੀ ਡੱਬੀ ਦੀ ਹੈ।
ਡੱਬੀ ਦੀ। ਹਾਂ ਬਾਈ,
ਠੀਕ ਆ, ਕਾਲੇ ਜੀ ਨੇ ਹੀ ਕੱਢੇ ਉਹਨੇ ਵੀ ਡੱਬੇ ਜਿਹੇ।
ਹਾਂ
ਠੀਕ ਆ।
ਇਹ ਹੈਗੀ ਦੂਈ ਕਲੀ ਦੀ ਬਾਈ ਇਹ, ਇਹ ਦੂਈ ਫੰਗ ਝਾੜਿਆ ਇਹਨੇ, ਤੀਆ ਫੰਗ ਹਾਂ ਸਿੱਟਣਾ ਇਹਨੇ ਇਹ।
ਹੂੰ ਠੀਕ ਹੈ ਜੀ, ਠੀਕ। ਇਹ ਸਾਰੇ ਬਾਈ ਹੁਣ ਦੇ ਹੀ ਪੱਠੇ ਆ ਇਹ। ਜਿਹਨੇ ਵੀ ਵੀਰ ਨੇ ਲੈਣੇ ਹੋਏ ਨਾ ਤਾਂ ਆਪਣਾ ਦੇਖ ਕੇ ਆ ਕੇ ਜ਼ਰੂਰ ਕੰਟੈਕਟ ਕਰ ਲਿਓ ਬਾਈ ਨਾਲ। ਠੀਕ ਹੈ ਜੀ।
ਕਾਲੇ ਇਹਦੇ ਵੀ ਕਾਲੇ ਉਹ ਆ ਪਹੁੰਚੇ ਨੌ।
ਤੁਹਾਨੂੰ ਆਪਾਂ ਬਾਈ ਹੁਣ ਮੋਟਾ ਮੋਟਾ ਸ਼ੌਂਕ ਕਰਾ ਦੇਣਾ ਕਿਉਂਕਿ ਕਬੂਤਰ ਜ਼ਿਆਦਾ ਹੈ। ਹੁਣ ਜੇ ਬਰੀਕੀ 'ਚ ਹੌਲੀ ਹੌਲੀ ਦਿਖਾਉਣ ਲੱਗੇ ਫਿਰ ਟਾਈਮ ਬਹੁਤ ਜ਼ਿਆਦਾ ਲੱਗ ਜਾਣਾ।
ਹਾਂ,
ਫਿਰ ਵੀ ਚਲੋ ਕੋਸ਼ਿਸ਼ ਕਰ ਰਹੇ ਹਾਂ ਵੀ ਤੁਹਾਨੂੰ ਆਪਾਂ ਮੋਟੇ ਮੋਟੇ ਵਧੀਆ ਐਨ ਤਰੀਕੇ ਨਾਲ ਦਿਖਾ ਦਈਏ, ਹੈ ਨਾ।
ਆ ਵੀ ਲਾਸਟ ਕਲੀ ਚ ਆ, ਫੰਗ ਝਾੜਦਾ।
ਹੂੰ
ਜਿਹੜੀ ਕਬੂਤਰੀ ਆਪਾਂ ਪਹਿਲੀ ਬਾਜੀ ਛੱਡੀ ਤੀ ਆਉਂਦ, ਉਹ 'ਚ ਚੀਨੀ ਦੀ ਕਬੂਤਰੀ ਬਹਿ ਗਈ, ਇੱਕ ਚਾਰ ਵਜੇ ਬਹਿ ਗਈ ਤੀ, ਉਹਦੇ ਭੈਣ ਭਾਈ ਆ ਬਾਈ ਇਹ।
ਹੂੰ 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 ਠੀਕ ਆ।
ਉਹਦੇ ਵਿੱਚ ਇੱਕ ਯੂਪੀ ਵਾਲਾ ਲੈ ਗਿਆ ਤਾਂ ਉਹਦੀ ਉਹ ਚੀਨੀ ਉਹ ਕਬੂਤਰੀ ਫੜ ਕੇ ਮੇਰੇ ਤੇ।
ਹੂੰ ਉਹਦੇ ਕੋਲ ਜਿੱਤ ਗਈ ਤੀ ਬਾਈ ਉਹ।
ਹਾਂ, ਉਹਦੇ ਬਾਅਦ ਤਿੰਨ ਚਾਰ ਵਾਰੀ ਜਿੱਤ ਗਈ ਉਹ।
ਹੂੰ ਉਹਦੇ ਕੋਲ ਵੱਧ ਗਈ ਤੀ ਬਾਜੀਆਂ।
ਇਸ ਵਾਰ ਫੇਰ ਦੇ ਕੇ ਆਇਆ ਮੈਂ ਉਹਦੇ ਉਹਦੇ ਭੈਣ ਭਾਈ।
ਹੂੰ
ਇਸ ਵਾਰ ਮੈਂ ਉਹਨੂੰ ਇੱਕ ਉਹਦਾ ਭੈਣ ਭਾਈ ਦੇ ਕੇ ਆਇਆ, ਤਿੰਨੇ ਮੈਂ ਅਲੱਗ ਅਲੱਗ ਉਹਦੇ ਦੇ ਕੇ ਆਇਆ ਵੀ ਜਿਹੜੇ ਮੇਰੇ ਕੋਲ ਘਰ ਚੰਗੇ ਉੱਡਦੇ ਤੇ, ਵਧੀਆ ਉੱਡਦੇ ਤੇ।
ਹੂੰ ਠੀਕ ਆ।
ਆ ਵੀ ਬਾਈ ਜਿਹੜਾ ਮੈਂ ਡੱਬੀ ਕਬੂਤਰੀ ਆ, ਇਹ ਉਹਦੀ ਪੱਠੀ ਆ ਬਾਈ ਇਹ,
ਹਾਂਜੀ, ਠੀਕ ਹੈ ਜੀ।
ਜਿਹੜੀ ਚਿੱਟੇ ਸਿਰ ਵਾਲੀ ਡੱਬੀ ਆ। ਆ ਵੀ ਨੌਵੀਂ ਦਸਵੀਂ ਅੱਠਵੀਂ ਨੌਵੀਂ ਕਲੀ 'ਚ ਆ।
ਹੂੰ ਇਹ ਵੀ ਚਿੱਟੀਆਂ ਅੱਖਾਂ ਦਾ ਹੀ ਹੈ।
ਹੂੰ। ਆਪਾਂ ਤੇ ਬਾਈ ਦੇ ਪੈਰ ਚਿੱਟੀਆਂ ਅੱਖਾਂ ਦੀ ਬਾਈ ਇਹ ਵੀ।
ਠੀਕ ਆ ਜੀ।
ਇਹ ਡੱਬਿਆਂ ਵਿੱਚ ਇਹ।
ਅੱਛਾ, ਜਿਹੜੇ ਡੱਬੇ ਕਬੂਤਰ ਹੈ ਉਹਨਾਂ ਦੇ ਆ ਬੱਚੇ ਇਹ।
ਹਾਂ ਹਾਂ।
ਠੀਕ ਆ, ਠੀਕ ਆ, ਠੀਕ ਆ।
ਚਲੋ ਤਰ੍ਹਾਂ ਮੁੱਲ ਨਾਮੇ ਬਾਈ ਤੇ ਹੈ।
ਹੂੰ ਹੂੰ।
ਇਹ ਉਹ ਕਬੂਤਰ ਦਾ ਪੱਠਾ ਬਾਈ ਇਹ, ਜਿਹੜਾ ਆਪਣਾ ਹੈ ਨੀ ਉਹ ਵੀਰ ਆਪਣਾ ਕਿਆ ਕਹਿੰਦੇ ਅਮ ਕੁਹਾੜੇ ਵਾਲਾ
ਅੱਛਾ ਅੱਛਾ, ਪ੍ਰਭਜੋਤ।
ਪ੍ਰਭਜੋਤ, ਪ੍ਰਭਜੋਤ ਦਾ ਕਬੂਤਰ ਮੇਰੇ ਪਾਸ ਤਾਂ ਇਹ ਉਹਦਾ ਪੱਠਾ ਬਾਈ ਇਹ।
ਠੀਕ ਆ, ਠੀਕ ਆ। ਹੂੰ। ਅੱਛਾ, ਜਿਹੜਾ ਤੁਸੀਂ ਮੁੱਲ ਦਿੱਤਾ ਤਾ ਉਹਤੇ।
ਹਾਂ, ਮੁੱਲ ਦਿੱਤਾ ਤਾ ਮੈਂ।
ਠੀਕ ਆ, ਇਹ ਉਹਦਾ ਪਤਾ।
ਇਹਦਾ ਕੱਦ ਕਾਠ ਬਹੁਤ ਲੰਬਾ ਬਾਈ ਇਹਦਾ ਕਬੂਤਰ ਦਾ।
ਹਾਂ, ਸਹੀ ਹੈ। ਵੀ ਚਿੱਟੀਆਂ ਅੱਖਾਂ ਦਾ ਬਈ ਇਹ ਕਬੂਤਰ।
ਹਾਂ, ਬਾਪ ਵੀ ਸੇਮ ਬਾਈ ਇਹੋ ਜਿਹਾ ਹੀ ਇਹਦਾ।
ਠੀਕ ਆ।
ਬੱਚੇ ਹੁਣ ਕੱਢ ਜ਼ਿਆਦਾ ਦਿੱਤੇ ਬਾਈ ਯਾਰ, ਹੁਣ ਇੰਨੇ ਅੜਾ ਹੁੰਦੇ ਨੇ ਹੈਗੇ।
ਹੂੰ, ਇਹਨੇ ਡਾ ਵੀ ਨਹੀਂ ਹੋਣੇ ਬਾਈ, ਇਸ ਕਰਕੇ ਬਾਈ ਫਿਰ ਬਾਈ ਨੇ ਕਿਹਾ ਵੀ ਚਲੋ ਕੁਛ ਕੁ ਬੱਚੇ ਆਪਾਂ ਵਿੱਚ sale ਕਰ ਦੇਣੇ ਆ। ਠੀਕ ਆ ਜੀ। ਬਾਕੀ ਜਿਹੜੇ ਵੀਰ ਨੂੰ ਬਾਈ ਪਸੰਦ ਆਏ, ਬਾਈ ਨੂੰ ਫੋਨ ਕਰ ਲਿਓ।
ਹੂੰ।
ਬਾਕੀ ਤੁਹਾਨੂੰ ਆਪਾਂ ਰੇਟ ਕਲੀਅਰ ਕਰ ਦੇਣਾ ਇਹਨਾਂ ਦਾ ਬਾਅਦ ਚ।
ਇਹ ਵੀ ਫੰਗ ਝਾੜਦੇ ਬਾਈ ਇਹ। ਅਜੇ ਮੈਂ ਖਿਆਲ ਦੂਈ ਤੀਹ ਤੀਹ ਕਲੀ ਵਿੱਚ ਆ ਬਾਈ ਇਹ ਵੀ।
ਹੂੰ, ਝਾੜੇ ਪਿਆ ਵਾ।
ਹੂੰ।
ਠੀਕ ਆ ਜੀ। ਸ਼ਾ ਸ਼ਾਖਾ ਕਾਲੀਆਂ ਅੱਖਾਂ ਦਾ।
ਇਹ ਵੀ ਸ਼ਾਖ ਆ ਬਾਈ। ਹੂੰ।
ਠੀਕ ਆ।
ਆ ਨੰਬਰ ਮੈਂ ਨਿਸ਼ਾਨੇ ਵਾਸਤੇ ਪਾਈਆਂ ਹੋਈਆਂ ਬਾਈ ਥੱਲੇ ਨੇ ਵੀ ਆਕੀ ਫਲਾਣੇ ਦਾ ਢਿਮਕੇ ਦਾ ਉਹਦਾ।
ਅੱਛਾ, ਠੀਕ ਆ, ਠੀਕ ਆ। ਉਹ ਨਿਸ਼ਾਨੀ ਵੀ ਰਹਿੰਦੀ ਆ ਫਿਰ।
ਹਾਂ, ਨਿਸ਼ਾਕੇ ਕਈ ਯਾਰ ਪਤਾ ਨਹੀਂ ਲੱਗਦਾ ਕਿਹੜਾ ਕਿਹਦਾ ਕਿਹੜਾ ਕਿਹਦਾ।
ਠੀਕ ਆ। ਹੂੰ, ਠੀਕ ਆ।
ਫੰਗ 'ਤੇ ਲਿਖ ਦਿੰਦਾ ਬਾਈ ਮੈਂ ਵੀ ਇਹ ਕਿਹੜੇ ਕਬੂਤਰ ਦਾ ਇਹ।
ਹੂੰ। ਅੱਛਾ, ਉਹ ਨਿਸ਼ਾਨੀ ਵਾਸਤੇ ਕੋਈ ਵੀ ਪਹਿਚਾਣ ਰੱਖੀ ਵੀ ਹੈ।
ਆ ਦੇ ਹੁਣ ਇਹਦੇ 'ਤੇ ਮੈਂ ਜੇ ਲਿਖਿਆ ਹੋਇਆ ਵੀ ਜਰਦੇ ਕਬੂਤਰ ਦਾ ਪੱਠਾ ਇਹ। ਹੁਣ ਮੈਂ ਬੜਾ ਕਬੂਤਰ ਜਰਦਾ ਮੇਰੇ ਪਾਸ ਤੇ, ਉਹਦੇ ਪੱਠੇ ਆ ਇਹ।
ਠੀਕ ਆ। ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ।
ਇਹ ਵੀ ਨੌਵੀਂ ਕਲੀ ਦਸਵੀਂ ਕਲੀ ਚ ਆ, ਨੌਵੀਂ ਕਲੀ ਚ।
ਠੀਕ ਹੈ।
ਇਹ ਦੱਸਦੇ ਮੈਂ ਕਈ ਕਬੂਤਰਾਂ ਮੈਂ ਨਿਸ਼ਾਨੇ ਪਾਈਆਂ ਹੋਈਆਂ ਵੀ ਜਰਦੇ ਦਾ ਇਹ।
ਇਹ ਵੀ ਸ਼ਾਖਾ ਹੀ ਆ ਬਾਈ।
ਹਾਂ, ਇਹ ਵੀ ਸ਼ਾਖ ਹੈ ਬਾਈ।
ਠੀਕ ਆ। ਬਾਕੀ ਰਹਿ ਗਿਆ ਹੁਣ ਇੱਕ। ਜ਼ਿਆਦਾ ਹੋਣ ਕਰਕੇ ਵੀ ਚਲੋ ਹੋ ਜਾਂਦਾ ਵੀ ਚਲੋ ਕੋਈ ਵੀਰ ਹੁੰਦੇ ਆ ਜਿਨ੍ਹਾਂ ਨੇ ਬਾਈ ਲੈਣੇ ਹੁੰਦੇ ਆ, ਬਥੇਰੇ ਬੰਦੇ ਫੋਨ ਕਰਦੇ ਆ ਯਾਰ।
ਹਾਂ, ਗਰਾ ਉੜਨੇ ਦੇ ਆਪਾਂ ਗਾਰੰਟੀ ਦਊਂਗੇ ਵੀਰੇ ਯਾਰ, ਬਾਕੀ ਗਾਹਾਂ ਗਾਹਾਂ ਕਿਸਮਤ ਆ ਬਾਈ ਦੀ ਯਾਰ, ਠੀਕ ਨੀ।
ਹੂੰ, ਵਧੀਆ ਉੱਡਦੇ ਆ ਬਾਈ, ਬਾਕੀ ਕਿਸਮਤ ਆ, ਵਧੀਆ ਉੱਡਦੇ ਆ।
ਹਾਂ, ਆਪਾਂ ਵੀ ਉਹ ਕਹਿ ਦੇ ਯਾਰ, ਠੀਕ ਨੀ।
ਉੜੂਗੇ ਯਾਰ, ਇਦਾਂ ਦੀ ਕੋਈ ਗੱਲ ਨਹੀਂ, ਵਧੀਆ ਉੜੂਗੇ।
ਅਗਲੇ ਨੂੰ ਨਾ ਆ
ਆਪਾਂ ਡਾਏ ਵੇ ਆ ਨਾ, ਜਿਹੜੇ ਡਾਏ ਵੇ ਉਹਨਾਂ ਨੂੰ ਤਾਂ ਕਹਿ ਸਕਦੇ ਵੀ ਵਧੀਆ ਡਾਏ ਵੇ ਬਾਈ, ਉੱਡਦੇ।
ਹਾਂ, ਅਗਲੇ ਨੂੰ ਦਾਣੇ ਦਾ ਖਰਚਾ ਫੜਾ ਦੇ, ਉਹ ਵੀ ਕੋਈ ਫਾਇਦਾ ਨਹੀਂ ਬਾਈ ਯਾਰ, ਜਾਂ ਪੈਸੇ ਲੈਣੇ ਆਪਾਂ ਨੇ, ਠੀਕ ਨੀ।
ਹਾਂ, ਨਹੀਂ ਨਹੀਂ, ਸਹੀ ਆ।
ਹਾਂ ਨਾ ਉਹਦੇ ਆਪਾਂ ਪੈਸੇ ਵਾਪਸ ਕਰ ਦਾਂਗੇ ਉਹਦੇ, ਕਬੂਤਰ ਵਾਪਸ ਕਰ ਦਿਓ ਮੈਨੂੰ ਬਾਈ, ਠੀਕ ਨਹੀਂ?
ਇਹਦੀ ਪੂੰਛ ਉੱਪਰ ਤੇ ਕਾਲੀ ਨੋਕ। ਠੀਕ ਆ, ਪੰਜੇ ਦਿਖਾਇਓ ਇਹਦੇ।
ਇਹ ਇਹਦੀ ਇਹਦੀ ਨਾ ਇਹਦੀ ਪੱਠੀ ਇੱਕ ਮੈਂ ਛੱਡੀ ਦੀ ਉੱਥੇ ਬੂਥਗੜ੍ਹ, ਇਹ ਕਬੂਤਰਾਂ ਦੀ, ਇਹ ਕੱਲੂ ਵਾਲੇ ਕਬੂਤਰਾਂ ਵਿੱਚੋਂ ਆਏ, ਉਸਤਾਦ ਕੱਲੂ ਵਾਲੇ ਚੋਂ।
ਹੂੰ ਹੂੰ ਠੀਕ ਆ।
ਮੈਂ ਇੱਕ ਵਾਰੀ ਆਪਾਂ ਨੇ ਬੂਥਗੜ੍ਹ ਨਹੀਂ ਗਏ ਤੇ ਕਦੇ ਬੂਥਗੜ੍ਹ ਗਏ ਤੇ ਆਪਾਂ
ਪਿਛਲੇ ਸਾਲ ਕੇ ਇਸ ਵਾਰ?
ਨਾ, ਪਿਛਲੇ ਪਿਛਲੇ ਸਾਲ ਬਾਈ ਇਹ।
ਹੂੰ ਅੱਛਾ, ਜਿੱਥੇ ਉਹ ਮਿਲਿਆ ਤਾਂ ਆਪਾਂ ਨੂੰ ਮੋੜ ਮੋੜ ਬਾਈ।
ਹਾਂ ਉਹਦੇ, ਹਾਂ ਉੱਥੇ ਬੂਥਗੜ੍ਹ ਗਏ ਤੇ ਆਪਾਂ, ਉਹ ਚੰਡੀਗੜ੍ਹ ਰੋਡ ਪਰ ਜਿਹੜਾ ਕੁਰਾਲੀ ਦੇ ਵਿੱਚ ਨੂੰ ਰਸਤਾ ਜਾਂਦਾ ਸਿੱਧਾ ਜਿਹੜਾ ਬੂਥਗੜ੍ਹ ਬਲਾਕ ਕਿੰਨੀ ਨੂੰ,
ਅੱਛਾ, ਨਹੀਂ ਪਤਾ ਨਹੀਂ, ਮੈਂ ਸ਼ਾਇਦ ਨਾ ਹੁਣ ਨਹੀਂ ਹੋਣਾ, ਮੇਰੇ ਯਾਦ ਨਹੀਂ ਬਾਈ, ਦਿਮਾਗ 'ਚ ਨਹੀਂ।
ਸ਼ਾਇਦ ਤੂੰ ਨਾ ਹੀ ਗਿਆ
ਅੱਛਾ
ਉੱਥੇ ਕੱਟ, ਕਬੂਤਰੀ ਕੱਟ ਹੋ ਗਈ ਦੀ ਉਹ ਪੱਠੀ ਆਪਣੀ।
ਅੱਛਾ, ਟਾਈਮ 'ਚੋਂ ਕੱਟ ਗਈ ਤੀ।
ਹਾਂ ਦੂਏ ਦਿਨ ਬਾਈ ਰਾਤ ਰਹਿ ਗਈ ਉੱਥੇ ਫਿਰ, ਹੁਣ ਕੱਟ ਗਈ ਦੀ, ਹੁਣ ਉਹਦੇ ਪੱਠੇ ਆ ਬਾਈ ਇਹ।
ਅੱਛਾ, ਠੀਕ ਆ ਠੀਕ ਆ ਠੀਕ ਆ ਠੀਕ ਆ।
ਆਪਾਂ ਨੂੰ ਸ਼ਾਇਦ ਇਹ ਨਾ ਦਈਏ ਆਪਾਂ, ਠੀਕ ਨਹੀਂ ਰੱਖ
ਹੂੰ ਠੀਕ ਆ। ਚਲੋ ਜੇ ਕਿਸੇ ਨੂੰ ਪਸੰਦ ਆ ਗਈ ਤਾਂ ਬਾਈ ਦੇ ਵੀ ਦਊਂਗੇ, ਕੋਈ ਚੱਕਰ ਨਹੀਂ। ਹੁਣ ਦਿਖਾਤੀ ਹੁਣ ਆਪਾਂ ਨੇ।
ਕਿਆ ਆਪਾਂ ਯਾਰ ਹੁਣ ਇਹ ਆਪਾਂ ਆਹ ਦੇਣੇ ਨਹੀਂ ਬਾਈ ਆਪਾਂ ਨੇ, ਇਹ ਉਹ ਸ਼ੌਂਕ ਨੂੰ ਰੱਖੇ
ਇਹਦਾ ਬਾਈ ਨੇ ਸ਼ੌਂਕ ਨੂੰ ਬਾਈ ਕਬੂਤਰ ਪਾਲ ਲਏ ਤੇ ਹੁਣ ਉਹਨਾਂ 'ਚ ਹੈਗੇ ਦੇਣੇ ਵਾਲੇ ਉੱਪਰ ਵਾਲੇ, ਜਿਹੜੇ ਉੱਪਰ ਵਾਲੇ ਇਹ ਲੱਗੇ ਵੀ ਨਹੀਂ, ਉੱਦਾਂ ਮੈਂ ਇਦਾਂ ਹੀ ਦਿਖਾ ਦਿੰਦਾ ਏ ਬਾਈ।
ਇਹਨੇ ਇਹ ਲੱਗੇ ਨਹੀਂ ਹੋਏ ਬਾਈ ਮੇਰੇ ਪਾਸੇ ਯਾਰ। ਹਾਂ
ਇਹ ਜਿਹੜੇ ਕਬੂਤਰ ਇਹ ਬੱਚੇ ਆ ਬਾਈ, ਇਹ ਬਾਈ ਨੇ ਹਲੇ ਲੱਗੇ ਨਹੀਂ ਹੈਗੇ, ਲਾਏ ਵੀ ਨਹੀਂ ਹੈਗੇ, ਮਤਲਬ ਅਸੀਂ ਉਡਾਏ ਨਹੀਂ ਹੈਗੇ। ਉਹ ਜਿਹੜੇ ਤੁਹਾਨੂੰ ਦਿਖਾਏ ਆ ਉਹ ਸਾਰੇ ਕਬੂਤਰ ਆਪਣੇ ਕੋਲ ਲੱਗੇ ਵੇ ਆ।
ਹਾਂ ਇਹ
ਠੀਕ ਆ। ਫਿਰ ਹੁਣ ਇਹ ਬਾਈ ਜੇ ਕਿਸੇ ਨੂੰ ਇਹ ਵੀ ਬੱਚੇ ਚਾਹੀਦੇ ਹੋਏ ਕਿਸੇ ਨੂੰ ਵੀਰ ਨੂੰ ਹਨਾ, ਤਾਂ ਦੇਖ ਲਿਓ, ਤਾਂ ਬਾਈ ਨੂੰ ਦੱਸ ਦਿਓ ਜਿੱਦਾਂ ਵੀ ਹੋਇਆ ਨਾ। ਐਕਣਾ ਤੁਹਾਨੂੰ ਮੈਂ ਵੀਡੀਓ ਕਰਕੇ ਦਿਖਾਤੀ।
ਆ ਕਈ ਕਈ ਤਾਂ ਬਈ ਉਹ ਹੀ ਆ ਉਹ ਆ ਦੇਖਣਾ ਹੁਣ ਆ ਪੱਠੇ ਆ ਨਾ, ਆ ਇੱਕ ਜਮਾ ਖੁੱਡਾ ਖੋਲਿਆ ਕਿ ਮੈਂ ਘੜ ਕਾ ਪੰਦਰਾਂ ਵੀਹ ਦਿਨ ਹੋ ਗਏ ਖੁੱਡੇ ਬੰਦ ਹੋਇਆ ਨੂੰ।
ਹੂੰ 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 ਹੂੰ
ਆ ਦੇਖ ਆ ਛੋਟੇ ਛੋਟੇ ਜਿਹੇ ਤੇ ਇਹ, ਹਾਂ ਜ਼ੀਰੋ ਕਲੀ ਵਿੱਚ ਹੋਏ ਪਏ ਇਹ, ਐ ਤੰਦਰੁਸਤ ਆ ਹੋਆ।
ਹੂੰ ਹੂੰ ਪੱਠੇ ਆ ਜਾਣੀ ਕਿ ਵਧੀਆ ਬੱਚੇ।
ਇਹ ਡੱਬੀ ਕਬੂਤਰੀ ਪੱਠੇ ਆ
ਹਾਂ ਬਾਈ, ਪੱਠੇ ਵਧੀਆ ਇਹ ਵੀ।
ਮੇਰੇ ਕੋਲ ਡੱਬੀ ਕਬੂਤਰੀ ਇੱਕ।
ਇਹ ਵੀ ਜੇ ਬਾਈ ਕਿਸੇ ਨੂੰ ਲੋੜ ਹੋਈ ਆ, ਬੱਚੇ ਪਾਏ ਵੇ ਜਾਲ 'ਚ ਲੱਗ ਗਏ, ਕਿਸੇ ਨੂੰ ਪਸੰਦ ਹੋਵੇ।
ਹੂੰ ਬਸ ਲੱਗੇ ਨਹੀਂ ਹੋਏ ਬਾਈ ਇਹ।
ਲੱਗੇ ਵੀ ਨਹੀਂ ਹੈਗੇ, ਲਾਉਣੇ ਪੈਣੇ ਆ ਹੁਣ ਤਾਂ, ਪਰ ਜ਼ਿਆਦਾ ਬੜੇ ਹੋ ਗਏ ਬਾਈ ਹਨਾ।
ਨਹੀਂ ਨਹੀਂ ਬਾਈ ਹੁਣ ਲੱਗਣਾ ਟਾਈਮ ਹੈਗਾ ਨਾ ਬਾਈ ਇਹਨਾਂ ਦਾ ਕਈਆਂ ਦਾ।
ਹੂੰ ਆਓ ਜਾਣੀ ਕਿ ਫਰਵਰੀ ਫੁਰਵਰੀ 'ਚ ਲਾ ਸਕਦੇ ਆ।
ਹਾਂ ਨਹੀਂ ਤਾਂ ਆਪਣੇ ਹੇੜਾ ਲੂੰਗੇ ਆਪਣੇ।
ਆਹ ਦੇਖ ਲਓ ਬਾਈ, ਤੁਹਾਨੂੰ ਉੱਦਾਂ ਮਾੜਾ ਮੋਟੇ ਮੋਟੇ ਦਿਖਾ ਦਿੰਦੇ ਆ ਆਪਾਂ। ਠੀਕ ਆ।
ਆ ਇੱਕ ਜ਼ੀਰੋ ਕਲੀ ਨਿਕਲੀ ਇੱਕ ਦੀ, ਇੱਕ ਕਲੀ ਕਲੀ ਵਿੱਚ ਆਇਆ ਇਹ।
ਹੂੰ ਹੂੰ ਪਹਿਲੀ ਗਲੀ 'ਚ ਆ।
ਹੂੰ
ਠੀਕ ਆ। ਜੇ ਕਿਸੇ ਵੀਰ ਨੂੰ ਹੋਏ ਬਾਈ ਪਸੰਦ ਤਾਂ ਦੇਖ ਲਿਓ। ਠੀਕ ਆ, ਮੈਂ ਤੁਹਾਨੂੰ ਦਿਖਾ ਦਿੰਦਾ ਇੱਦਾਂ ਹੀ।
ਆਪਾਂ ਦਾ ਅੜਾ ਹੋਏ ਨਹੀਂ ਹੈਗੇ।
ਹੂੰ ਟਾਈਮ ਵੀ ਨਹੀਂ ਨਾ ਬਾਈ ਕੁਛ ਹੁੰਦਾ ਫਿਰ ਹਲੇ ਕੁਛ, ਹੁਣ ਠੰਡ ਵੀ ਜ਼ਿਆਦਾ ਤੀ, ਉਡਾਉਣੇ ਵੀ ਕਿੱਦਾਂ, ਹੁਣ ਬਹਿਰੀ ਬੂਰੀ ਜ਼ਿਆਦਾ ਪੈਂਦੀ ਆ।
ਹਾਂ
ਆਹ ਦੇਖੋ, ਹਾਂ ਸੁਆਹ ਰੰਗਾ ਜਿਹਾ।
ਠੰਡ ਕਰਕੇ ਬੜਾ ਨਹੀਂ ਹੋਈਗਾ। ਇਹ ਵੀ ਡੱਬੀ ਕਬੂਤਰੀ ਦੇ ਭਾਈ ਪੱਠੇ ਆ, ਚੀਨਾ ਜਿਹਾ ਇਹ, ਚੱਪ ਚੀਨਾ ਜਿਹਾ।
ਹੂੰ ਸੁਆਹ ਜਿਹਾ ਹਨਾ, ਸੁਆਹ ਰੰਗਾ ਜਿਹਾ ਲੱਗਦਾ।
ਹਾਂ ਥੱਲੇ ਚਿੱਟਾ ਏ ਹੈ ਵੀ ਇਹ ਜ਼ੀਰੋ ਕਲੀ ਹੁਣੇ ਪੱਠਾ।
ਠੀਕ। ਹੂੰ
ਅੱਜ ਸਵੇਰੇ ਉੜਨ ਲੱਗਿਆ ਤਾਂ ਮੈਂ ਬਾਣ ਲੱਗਿਆ ਜਾਲ 'ਚ, ਉਹ ਸਾਲਾ ਜਾਲ 'ਚ ਨਹੀਂ ਪਿਆ ਹੈਗਾ, ਸਾਲਾ ਉਹ ਉੜ ਗਿਆ।
ਹੂੰ ਹੂੰ ਅੱਛਾ ਅੱਛਾ,
ਤੇ ਜਾਨੂੰ ਸਾਲਾ ਹੌਲੀ ਹੌਲੀ ਇੱਥੇ ਬਹਿ ਗਿਆ, ਥੋੜ੍ਹਾ ਆ ਗਿਆ ਇਹ।
ਠੀਕ ਆ ਠੀਕ ਆ ਠੀਕ ਆ।
ਚਲੋ ਲਾ ਲੂੰਗਾ ਜੇ ਕਿਸੇ ਨੇ ਲੋੜ ਹੋਈ ਬਾਈ ਨੂੰ, ਦੇਖ ਕੇ ਆਪਣਾ ਬਾਈ, ਹਨਾ।
ਹਾਂ
ਇਹ ਬੱਚੇ।
ਹਾਂ ਇਹ ਵੀ ਦੂਈ ਕਲੀ ਦਾ ਬਾਈ ਇਹ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ, ਆ ਚਿੱਟੇ ਅੱਖ ਨਹੀਂ ਬਾਈ ਇਹ।
ਹੂੰ, ਠੀਕ ਆ।
ਇਹ ਉੜੇ ਨਾ ਟਾਈਮ ਲੱਗਿਆ ਇੰਨਾ। ਹੁਣ ਕੰਮ ਆਪਾਂ ਹੁੰਦਾ ਕੰਮ ਦਾ ਵੀਰੇ ਇਹ ਦਿਨਾਂ ਵਿੱਚ, ਠੀਕ ਨੀ?
ਹੂੰ ਹੂੰ ਨਾਲੇ ਬਾਈ ਹੁਣ ਠੰਡ ਵੀ ਤੀ, ਹੁਣ ਤਾਂ ਉਡਾਉਣੇ ਕਿੱਥੇ ਆ, ਹੁਣ ਤਾਂ ਉਡਾ ਵੀ ਕਿੱਧਰ ਨੂੰ ਹੋਣੇ ਆ ਇਹ।
ਕੰਮ ਕਰਕੇ ਆਹ ਜਿਹੜੇ ਹੁਣ ਗਾਹਾਂ ਆਪਣੇ ਬਾਜ਼ੀਆਂ ਆਉਣੀਆਂ ਫਰਵਰੀ ਫਰੂਰੀ ਚ, ਮੈਂ ਕਿਹਾ ਚੱਲ ਅੜਾ ਲੂੰਗੇ ਇਹ।
ਹੂੰ
ਇਹ ਉਹਨਾਂ ਜਿਹੜੇ ਆਪਾਂ ਨੇ ਪਹਿਲਾਂ ਦਿਖਾਇਆ ਨਾ ਤੈਨੂੰ ਕਬੂਤਰ ਆਪਾਂ ਨੇ ਕਾਲ ਪੁੰਛੇ ਜੇ, ਇਹ ਉਹਨਾਂ ਦੀ ਪੱਠੀ ਹੈ ਇਹ।
ਹੂੰ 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 ਹੂੰ
ਮੈਂ ਕਿਹਾ ਇੱਕ ਕੈਂਚੀ ਮਾਰ ਲਈ, ਮੈਂ ਕਿਹਾ ਜਦ ਤੱਕ ਸਾਰਾ ਨਿਕਲ ਆਉਂਗੀ ਇਹ, ਠੀਕ ਨੀ?
ਹੂੰ ਹੂੰ ਠੀਕ ਆ।
ਹਾਂ, ਵੀ ਜੇ ਇਹ ਦੂਸਰਾ ਦਸਣਾ ਵਿੱਚ ਇੱਕ ਅੱਧੀ ਬਾਜੀ ਦੇਖ ਲਾਂਗੇ ਆਪਾਂ ਵੀ ਉਡਾ ਕੇ, ਸ਼ੌਂਕ ਹੈ ਸਹੀ ਬਾਜੀ ਇੱਥੇ ਕਿਹੜੇ ਆਪਾਂ ਨੂੰ ਕਹਿਣਾ ਵੀ ਹਲੇ ਜਿੱਤ ਕੇ ਜਿੱਤ ਕੇ ਆਉਣਾ ਸੀ।
ਹੂੰ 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 ਚਲੋ ਸ਼ੌਂਕ ਦਾ ਸ਼ੌਂਕ ਹੀ ਆ।
ਨਾਲੇ ਯਾਰ ਦੋਸਤਾਂ ਨਾਲ ਮਿਲੇ ਆਉਂਗੇ, ਨਾਲੇ ਊਂ ਬਹਾਨੇ ਸਿਰ ਆਪਾਂ ਘੁੰਮ ਫਿਰ ਆਉਂਗੇ, ਠੀਕ ਨੀ?
ਹੂੰ,
ਨਾਲੇ ਬਾਜੀ ਵੀ ਉਹ ਕਰ ਆਉਂਦੇ, ਨਾਲੇ ਵੀਡੀਓ ਬਣਾ ਹੋ ਜਾਂਦੀ ਬਹਾਨੇ ਸਿਰ, ਹੋਰ ਕਿਆ।
ਸਹੀ ਆ। ਠੀਕ ਆ, ਠੀਕ ਆ, ਠੀਕ ਆ।
ਫਿਰ ਸਾਨੂੰ ਚਾਅ ਚੜ੍ਹ ਜਾਂਦਾ ਵੀ ਹਾਂ ਬਾਜੀ ਆ ਗਈ, ਬਾਜੀ ਆ ਗਈ।
ਹੂੰ, ਸਹੀ ਗੱਲ ਆ। ਬਾਜ਼ੀਆਂ ਵਾਲੇ ਦਿਨਾਂ 'ਚ ਤਾਂ ਫਿਰ ਊਂ ਰੂਹ ਲੱਗੀ ਰਹਿੰਦੀ ਆ, ਟਾਈਮ ਪਾਸ ਵਧੀਆ ਹੋ ਜਾਂਦਾ, ਦਿਨ ਲੰਘ ਜਾਂਦਾ, ਨਾਲੇ ਬਾਜੀ ਦੇਖ ਹੋ ਜਾਂਦੀ ਬਹਾਨੇ ਨਾਲ, ਸ਼ੌਂਕ ਪੂਰ ਹੋ ਜਾਂਦਾ।
ਹਾਂ, ਇਹ ਉਹਦੀ ਭਾਈ ਉਹਦੇ ਜਿਹੜਾ ਉਹ ਆ ਬੂਥਗੜ੍ਹ ਵਾਲੀ, ਉਹਦੇ ਕਾਹਨੂੰ ਪਣੇ ਦਿਖਾਉਣਾ, ਇਹ
ਠੀਕ ਆ, ਠੀਕ ਆ।
ਦੇਣਾ ਤਾਂ ਹੈ ਨਹੀਂ, ਫਿਰ ਕਾਹਨੂੰ ਐਵੇਂ ਕਹਿਣਾ ਆਪਾਂ। ਅੱਜ ਪਹਿਲੀ ਗਲੀ ਚ ਆ ਰਿਹਾ ਹੈ
ਹੂੰ,
ਪੱਠੇ ਇਹ। ਆ ਇਹ ਅੜਾੜੂ ਨਹੀਂ ਹੋਏ ਬਾਈ, ਆਪਾਂ ਨੇ ਕਾਹਨੂੰ ਕਹਿਣਾ।
ਠੀਕ ਆ। ਬਾਕੀ ਬਾਈ ਇਹ ਕਬੂਤਰ ਬਾਈ ਤੇ ਇੱਦਾਂ ਬਾਈ ਤੇ ਉਡਾ ਨਹੀਂ ਹੋਏ ਹੈਗੇ। ਠੀਕ ਆ ਜੀ। ਹੁਣ ਬਾਈ ਇਹਨਾਂ ਦਾ ਕਿੰਨੇ ਆਪਾਂ ਇਹ ਬੱਚੇ ਜਿਹੜੇ ਦਿਖਾਏ ਆ, ਇਹ ਕਿੰਨੇ ਦਾ ਬੱਚਾ ਦੇਣਾ ਆਪਾਂ ਇੱਕ, ਇਹ ਕਿੱਦਾਂ ਹਿਸਾਬ ਕਿਤਾਬ ਆ ਜੋ ਵੀ ਉਹ ਸਾਰਾ ਦੱਸ ਦਿਓ, ਆਪਣਾ ਨੰਬਰ ਵੀ ਦੱਸ ਦਿਓ। ਠੀਕ ਆ।
ਕਬੂਤਰ ਯਾਰ ਦੇਖ ਭਰਾ, ਜੇ ਤਾਂ ਆਪਾਂ ਬੰਦਾ ਇਕੱਠੇ ਲੈ ਜਾਵੇ ਆ ਕੇ, ਠੀਕ ਨੇ, ਪੰਦਰਾਂ ਦੇ ਪੰਦਰਾਂ ਇਕੱਠੇ ਲੈ ਕੇ, ਜੇ ਚਾਹੇ ਛਾਂਟੀ ਮਾਰ ਕੇ ਲੈ ਜਾਵੇ ਨਾ ਚੋਂ, ਠੀਕ ਨੇ, ਉਹਨਾਂ ਆਪਾਂ ਛਾਂਟੀ ਮਾਰ ਕੇ ਇਕੱਠੇ ਲੈ ਕੇ ਜਾਓਗੇ ਬਾਈ, ਆਪਾਂ ਨੂੰ ਹਜ਼ਾਰ ਰੁਪਏ ਹਿਸਾਬ ਕੇ ਦੇ ਦੂੰਗੇ ਆਪਾਂ ਉਹਨਾਂ ਨੂੰ, ਠੀਕ ਨੇ।
ਹੂੰ ਹੂੰ ਠੀਕ ਆ, ਠੀਕ ਆ, ਠੀਕ ਆ।
ਆਪਾਂ ਹਾਂ ਜੇ ਬੰਦਾ ਦੂਰ ਦਾ ਹੋਇਆ, ਆਪਾਂ ਇੰਨਾ ਕਰ ਸਕਦੇ ਉਹਨੂੰ ਕਿਰਾਇਆ ਕਰੂਆ ਆਪਣਾ ਉਹਦਾ ਐਡਜਸਟਮੈਂਟ ਕਰ ਸਕਦੇ ਆਪਾਂ ਉਹਦਾ, ਠੀਕ ਹੈ।
ਹੂੰ, ਠੀਕ ਆ। ਚਲੋ ਮਾੜਾ ਮੋਟਾ ਜੋ ਵੀ ਹੈ ਛੱਡ ਹੋ ਜਾਊਗਾ ਉਹ।
ਹਾਂ
ਠੀਕ ਆ, ਯਾਨੀ ਕਿ ਹਜ਼ਾਰ ਕੁ ਰੁਪਏ ਦਾ ਬੱਚਾ ਇੱਕ।
ਹਾਂ ਹਜ਼ਾਰ ਰੁਪਏ ਦਾ ਜੇ ਇਕੱਠੇ ਲੈ ਕੇ ਜਾਓਗੇ ਫਿਰ ਕਿਆ ਉਹ ਮਾੜਾ ਮੋਟਾ ਬਹਿ ਕੇ ਗੱਲ ਹੋ ਜਾਂਦੀ, ਠੀਕ ਨਹੀਂ ਯਾਰ।
ਠੀਕ ਆ, ਠੀਕ ਆ। ਚਲੋ ਉਹਦਾ ਬੈਠ ਕੇ ਆ, ਜੇ ਕੋਈ ਇਕੱਠੇ ਲੈ ਕੇ ਜਾਣਾ ਚਾਹੁੰਦਾ ਕੋਈ ਵੀਰ ਤਾਂ ਆਪਾਂ ਉਹਨੂੰ ਮਾੜੇ ਮਾੜਾ ਮਾੜਾ ਮੋਟਾ ਘੱਟ ਵੀ ਕਰ ਦੂੰਗਾ ਬਾਈ, ਹੈ ਨਾ।
ਫੇਰ ਤਾਂ ਹੁਣ ਆਪਾਂ ਦਾ ਹਾਂ ਸਿੰ ਜੇ ਸਿੰਗਲ ਵੀ ਲਓਗੇ ਬਾਈ ਯਾਰ, ਸਿੰਗਲ ਵੀ ਹਜ਼ਾਰ ਰੁਪਏ ਦੇਣਾ ਮੈਂ ਇੱਕ, ਇਕੱਠਿਆਂ ਵਿੱਚ ਆਪਾਂ ਐਡਜਸਟਮੈਂਟ ਕਰ ਲਾਂਗੇ ਆਪਾਂ, ਠੀਕ ਨਹੀਂ।
ਹੂੰ, ਠੀਕ ਆ, ਠੀਕ ਆ।
ਆਲਾ ਐਡੀ ਦੂਰ ਹਾਂ ਅੜਾਏ ਹੋਏ।
ਕਿਉਂਕਿ ਬਾਈ ਇਹ ਬੱਚੇ ਬਾਈ ਨੇ ਉਡਾਏ ਵੇ ਆ। ਠੀਕ ਆ ਜੀ। ਆਹ ਜਿਹੜੇ ਤੁਹਾਨੂੰ ਲਾਸਟ 'ਚ ਦਿਖਾਏ ਵੇ ਆ, ਇਹ ਪੰਜ ਚਾਰ ਬੱਚੇ ਲੱਗੇ ਵੇ ਨੇ ਤੇ ਹੈਗੇ, ਇਹ ਤੁਹਾਨੂੰ ਦੱਸਤਾ, ਤੁਹਾਨੂੰ ਦਿਖਾ ਵੀ ਦਿੱਤੇ ਮੋਟੇ ਮੋਟੇ, ਹੈ ਨਾ।
ਹੂੰ ਹਾਂ,
ਠੀਕ ਆ ਜੀ। ਬਾਕੀ ਬਾਈ ਹਜ਼ਾਰ ਰੁਪਏ ਦਾ ਇੱਕ ਆ।
ਚਾਹੇ ਛਾਂਟ ਕੇ ਲੈ ਜਾਵੇ, ਚਾਹੇ ਇੱਦਾਂ ਲੈ ਜਾਵੇ, ਛਾਂਟ ਕੇ ਲੈ ਕੇ ਜਾਓਗੇ ਫਿਰ ਵੀ ਬਾਈ ਉਹੀ ਪੈਸੇ ਲੈਣੇ ਆਪਾਂ ਨੇ।
ਹੂੰ, ਠੀਕ ਆ, ਠੀਕ ਆ।
ਜੇ ਦੂਏ ਇਕੱਠੇ ਲੈ ਜੂਗੇ ਅਗਲਾ ਫਿਰ ਆਪਾਂ ਹਾਂ
ਚਲੋ ਉਹਦਾ ਬਾਈ ਤੁਹਾਡੀ ਆਪਣੀ ਮਿਹਨਤ ਵੀ ਕਰੀ ਵੀ ਤੁਸੀਂ ਪਲਾਏ ਵੇ ਬੱਚੇ ਜਿੱਦਾਂ ਵੀ ਹੈ ਜੋ ਵੀ, ਇਹ ਕਿਹੜੇ ਕੋਈ ਮਾੜੇ ਆ ਬੱਚੇ ਆਪਾਂ ਜਿਹੜੇ ਐਂ ਕਰਨੇ ਆ ਵੀ ਛੱਡ ਦੇਣੇ ਆ। ਇਹਦਾ ਚਲੇ ਕੋ ਆਪਣੇ ਕੋਲ ਜ਼ਿਆਦਾ।
ਨਹੀਂ ਨਹੀਂ ਜੇ ਮੇਰੇ ਆਪਣੇ ਪਾਸ ਗੁੰਜਾਇਸ਼ ਹੋਵੇ ਨਾ ਬਾਈ ਬਾਜ਼ੀਆਂ ਜ਼ਿਆਦਾ ਛੱਡਣ ਦੀ, ਠੀਕ ਨੀ, ਫਿਰ ਆਪਾਂ ਇੰਨੇ ਦੇ ਆਪਾਂ ਨੇ ਫਿਰ ਵੇਚਣੀ ਤੇ ਹੈਗੇ ਇਹ ਆਪਣੇ।
ਹੂੰ, ਫਿਰ ਇੰਨੇ ਵਜੇ ਚੱਲ ਵੀ ਜਾਂਦੇ ਆ, ਫਿਰ ਤਾਂ ਡਾ ਹਾਂ ਡਾ ਹੋ ਜਾਂਦੇ ਆ। ਤੇ ਬਾਈ ਬਾਕੀ ਆਪਣਾ ਤੁਸੀਂ ਨੰਬਰ ਦੱਸ ਦਿਓ, ਕੰਟੈਕਟ ਨੰਬਰ ਦੱਸ ਦਿਓ, ਪਹਿਲਾਂ ਆਪਣਾ ਨੰਬਰ ਦੱਸ ਦਿਓ।
ਮੇਰਾ ਬਾਈ ਮੇਰਾ ਅਠੱਤਰ ਇੱਕ ਸੌ ਚਾਲੀ ਬੱਤੀ ਚਾਰ ਸੌ ਅਠੱਤਰ ਆ ਬਾਈ।
ਇੱਕ ਵਾਰ ਫੇਰ ਬੋਲ ਦਿਓ।
ਅਠੱਤਰ ਇੱਕ ਸੌ ਚਾਲੀ ਬੱਤੀ ਚਾਰ ਸੌ ਅਠੱਤਰ। ਮੇਰਾ YouTube ਦਾ ਚੈਨਲ ਵੀ ਬਿੰਦੂ ਮਾਹਲਾ ਨਾਮ ਉੱਪਰ ਆ ਬਾਈ।
ਠੀਕ ਹੈ ਜੀ।
ਮੈਂ ਉਹਦੇ ਵੀ ਵੀਡੀਓ ਵੀਡੀਓ ਪਾਉਂਦਾ ਰਹਿੰਦਾ ਬਾਈ ਆਪਣੇ ਜਿਹੜੀਆਂ ਵੇਚਣ ਦੇ।
ਠੀਕ ਆ ਵੀ। ਬਾਕੀ ਬਾਈ ਜਿਹੜੇ ਵੀਰ ਆਪਾਂ ਨੂੰ ਦੇਖਦੇ ਆ, ਜੇ ਕਿਸੇ ਵੀਰ ਨੂੰ ਲੋੜ ਆ, ਕਿਸੇ ਨੂੰ ਪਸੰਦ ਆ ਬੱਚੇ, ਤਾਂ ਉਹ ਬਾਈ ਆਪਣਾ ਲੈ ਕੇ ਜਾ ਸਕਦਾ ਹਨਾ। ਠੀਕ ਹੈ ਜੀ। ਬਾਕੀ ਬਾਈ ਹੁਣ ਜਿਹੜੇ ਆਪਾਂ ਹੁਣ ਤੁਹਾਨੂੰ ਸ਼ੌਂਕ ਕਰਾ ਦਿੰਨੇ ਆ ਆਪਾਂ ਵੀ।
ਆਹ ਸ਼ੌਂਕ ਵਾਲੇ ਬਾਈ, ਇਹ ਉੜਦੇ ਬਾਈ, ਉੜਦੇ ਹੀ ਬਹੁਤ ਇਹ ਹੈ ਇਹਨਾਂ ਵਿੱਚੋਂ, ਡੱਬਿਆਂ ਵਿੱਚੋਂ।
ਹੂੰ ਇੱਕ ਮਿੰਟ ਬਾਈ, ਇੱਕ ਮਿੰਟ, ਮੈਂ ਮਾੜਾ ਜਿਹਾ ਬੋਲ ਦੇਵਾਂ। ਜਿਹੜੇ ਬੱਚੇ ਬਾਈ ਆਪਾਂ ਦਿਖਾਏ ਆ ਨਾ ਸਾਰੇ, ਉਹ sale ਵਾਲੇ ਸੀਗੇ, ਠੀਕ ਆ ਜੀ। ਹੁਣ ਆਪਾਂ ਚਲੋ ਸ਼ੌਂਕ ਵਾਸਤੇ ਇੱਕ ਅਲੱਗ ਵੀਡੀਓ ਕਰ ਦਿੰਦਾ, ਵੈਸੇ ਮੈਂ ਲੱਗੇ ਕਰ ਦੇਣੀ ਇਹ, ਇਹ 'ਚ ਬਾਈ ਮੈਂ ਲਾਗੇ ਕਰ ਦਿੰਦਾ। ਚਲੋ ਬਾਈ ਜਿਹਨੇ ਵੀ ਉਹ ਬੱਚੇ ਲੈਣੇ ਹੋਏ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਜ਼ਰੂਰ।
ਹੂੰ
ਤੁਹਾਨੂੰ ਰੇਟ ਵੀ ਦੱਸਤਾ, ਨੰਬਰ ਵੀ ਦੇ ਦਿੱਤਾ ਬਾਈ ਦਾ।
ਹੂੰ
ਜਿਹੜੇ ਵੀਰ ਨੂੰ ਲੋੜ ਹੋਈ ਉਹ ਜ਼ਰੂਰ ਬਾਈ ਨਾਲ ਕੰਟੈਕਟ ਕਰ ਲਿਓ, ਠੀਕ ਹੈ ਜੀ।
ਹੂੰ
ਫੋਨ ਉਹੀ ਕਰਿਓ ਮੇਰਾ ਵੀਰ ਜਿਹਨੇ ਲੈਣੇ ਹੁੰਦੇ ਆ।
ਦੂਰ ਵਾਲਾ ਫੋਨ ਨਾ ਕਰਿਓ ਵੀਰੇ, ਆਪਣਾ ਰੋਪੜ ਸ਼ਹਿਰ ਆ ਆਪਣਾ, ਠੀਕ ਹੈ?
ਹਾਂ
ਰੋਪੜ ਸ਼ਹਿਰ ਕਰਕੇ ਬਾਈ ਜੇ ਲਾਗ ਪਾਸ ਕਿਤੇ ਮਾੜੇ ਮੋਟੇ ਸ਼ਹਿਰ ਪੰਦਰਾਂ ਪੰਜਾਹ ਕਿਲੋਮੀਟਰ ਵਿੱਚ ਵਿੱਚ ਹੁੰਦੇ ਹੋਏ
ਚਲੋ ਜੇ ਬੰਦਾ ਕੋਈ ਆ ਕੇ ਲੈ ਜਾਵੇ ਆ ਕੇ, ਗੱਲ ਵੱਖਰੀ ਆ, ਪਰ ਜ਼ਿਆਦਾ ਦੂਰ ਵਾਲੇ ਹੁਣ ਕਈ ਬੰਦੇ ਫੋਨ ਕਰ ਦਿੰਦੇ ਯਾਰ ਵੀ ਡਿਲੀਵਰ ਵੀ ਨਹੀਂ ਹੁੰਦੇ ਬਾਈ ਇੰਨੇ।
ਕਈ ਬਾਈ, ਇੱਕ ਅੰਮ੍ਰਿਤਸਰ ਦੇ ਲੋਕ ਹੋ ਗਏ, ਜਲੰਧਰ ਦੇ ਹੋ ਗਏ, ਇੱਧਰ ਹੋਰ ਏਰੀਏ ਦੇ ਹੋ ਗਏ ਬਾਈ, ਦੂਰ ਦੂਰ ਦੇ, ਆਪਣੇ ਯੂਪੀ ਸਾਈਡ ਦੇ ਕਿੰਨੀ ਦੇ ਹੋ ਗਏ ਬਾਈ।
ਹੂੰ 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 ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਫਿਰ ਇੱਦਾਂ ਹੈ ਬਾਈ, ਕੌਣ ਪਹੁੰਚਾਉਣ ਜਾਵੇ। ਹਾਂ ਯਾਰ,
ਜਿਹੜਾ ਵੀਰ ਕੋਈ ਆਪ ਆ ਕੇ ਲੈ ਕੇ ਜਾ ਸਕਦਾ, ਉਹ ਜਿੱਦਾਂ ਵੀ ਆ ਬਾਈ ਨਾਲ ਕੰਟੈਕਟ ਕਰ ਲਵੇ ਤਾਂ।
ਹਾਂ ਕਬੂਤਰ ਬਾਈ ਆਪ ਆ ਕੇ ਲੈ ਕੇ ਜਾਣੇ ਪੈਂਦੇ ਸਾਰਿਆਂ ਨੂੰ ਯਾਰ।
ਹਾਂ ਬਾਈ ਦੇਖ ਕੇ ਆਪਣੀ ਤਸੱਲੀ ਕਰਕੇ ਲੈ ਜਿਓ।
ਐ ਨਾ ਕਹੇ ਕੋਰੀਅਰ ਕਰ, ਕੋਰੀਅਰ ਕਰਦੇ ਬਾਈ, ਪੈਸੇ ਪਾ ਦਿੰਦਾ ਪੈਸਾ ਬਾਈ ਇੱਕ ਰੁਪਇਆ ਨਹੀਂ ਲੈਣਾ ਮੈਂ।
ਨਹੀਂ ਨਹੀਂ ਨਹੀਂ, ਉਹ ਕੰਮ ਆਪਾਂ ਕਰਨਾ ਹੈ ਨਹੀਂ।
ਕਬੂਤਰ ਪਾਣੀ ਚੈੱਕ ਕਰਿਓ, ਦੇਖਿਓ।
ਹਾਂ ਹਾਂ, ਆਪਣਾ ਤਸੱਲੀ ਨਾਲ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਹੈ ਨਾ, ਜਿਹੜੇ ਵੀ ਬਾਈ ਕਬੂਤਰ ਲੈ ਕੇ ਜਾਣਾ।
ਹਾਂ।
ਚਲੋ ਠੀਕ ਆ ਬਾਈ, ਇੰਨੀ ਕੁ ਵੀਡੀਓ ਕਬੂਲ ਕਰਿਓ, ਗਲਤੀ ਫਲਤੀ ਮਾਫ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ। ਕੰਟੈਕਟ ਉਹੀ ਕਰਿਓ ਵੀਰ ਜੀ ਨੇ ਲੈਣੇ ਹੋਏ ਨਾ। ਬਿੰਦੂ ਬਾਈ ਨੇ ਨੰਬਰ ਦੇ ਦਿੱਤਾ, ਰੇਟ ਤੁਹਾਨੂੰ ਕਲੀਅਰ ਕਰਤਾ ਆਪਾਂ ਨੇ, ਨੰਬਰ ਵੀ ਦੇ ਦਿੱਤਾ। ਜਿਹੜੇ ਵੀਰ ਨੂੰ ਪਸੰਦ ਹੋਏ ਤਾਂ ਜਰੂਰ ਫੋਨ ਕਰ ਲਿਓ। ਠੀਕ ਹੈ ਜੀ ਬਾਈ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।